ਆਪਾਂ ਵੱਡੀ ਤੋਂ ਵੱਡੀ ਟਰਾਲੀ ਦਾ ਆਪਣੀ ਦਾ ਕਿੰਨੇ ਫੁੱਟ ਤੱਕ ਦੇ ਦਾ ਰਿਕਾਰਡ ਆਪਾਂ ਨੇ ਜਿਹੜੀ ਆਪਾਂ ਨੇ ਤਿਆਰ ਕੀਤੀ?
ਆਪਾਂ ਵੱਡੀ ਤੋਂ ਵੱਡੀ ਕੀਤੀ 32 ਫੁੱਟ ਭਾਜੀ।
32 ਫੁੱਟ।
32, 32।
ਠੀਕ ਹੈ।
ਹੁਣ ਬਣਦੀ ਆਪਣੇ ਤੋਂ 36 ਫੁੱਟ ਤਿੰਨ ਧੁਰਿਆਂ ਵਾਲੀ।
ਅੱਛਾ, ਤਿੰਨ ਧੁਰੇ ਵਾਲੀ 36 ਫੁੱਟ।
ਤਿੰਨ ਧੁਰੇ ਆ, ਇੱਕ ਲਿਫਟ ਵਾਲਾ ਧੁਰਾ ਵਾ, ਇੱਕ ਪੀਟੀਓ ਵਾਲਾ ਧੁਰਾ ਵਾ, ਇੱਕ ਉੱਦਾਂ ਫਿਕਸ ਧੁਰਾ ਵਾ।
ਹਾਂ, ਵੀ ਮਤਲਬ ਟਰੱਕਾਂ ਵਾਲਾ ਸਾਰਾ ਹਿਸਾਬ ਕਿਤਾਬ ਜੈਕ ਵਾਲੀ, ਉਹ ਫਿਰ ਟੌਪ ਮਾਡਲ ਹੀ ਹੋ ਗਿਆ ਕੰਮ।
ਤੇ ਜੈਕ ਵਾਲੀ ਆ, ਜੈਕ ਵਾਲੀ ਆ, 6 ਜੈਕ ਲੱਗਣੇ ਆ ਉਹਨੂੰ। ਪੂਰਾ ਟੌਪ ਹੋਈ ਨਹੀਂ ਇਹਦੇ ਨਾਲ ਦੀ ਹਿੱਲ ਤੱਕ ਇਹ ਜਿਹੜੀ ਪਹਿਲੀ ਬਣੀ ਹਾਂ, ਆਪਣੀ ਬਣਨੀ ਇਹ।
ਇਹ ਪਹਿਲੀ ਵਾਰ ਆਪਣੇ ਬਣ ਰਹੀ ਹੈ ਉਰੇ। ਠੀਕ ਹੈ।
ਹਾਂਜੀ,
ਅੱਛਾ, ਕਿੰਨੇ ਫੁੱਟ ਸਾਈਜ਼ ਤੋਂ ਆਪਾਂ ਕਿੰਨੇ ਫੁੱਟ ਤੱਕ ਤਿਆਰ ਕਰਦੇ ਹਾਂ ਟਰਾਲੀਆਂ?
ਛੋਟੀ ਭਾਜੀ ਤਾਂ ਹੁਣ ਬਾਹਰ ਜਾਣੀ ਆ, ਉਹ 10-10 ਫੁੱਟੀਆਂ ਤੋਂ ਲੈ ਕੇ 35-36 ਫੁੱਟ ਤੱਕ ਬਣਦੀਆਂ ਭਾਜੀ ਹੁਣ।
ਜੇ ਅੱਜ ਕੋਈ ਬੰਦਾ ਆਉਂਦਾ, ਬੁਕਿੰਗ ਕਿੰਨੇ ਟਾਈਮ ਦੀ ਸੋਚ ਕੇ ਚੱਲੇ ਵੀ ਉਹ ਘੱਟੋ ਘੱਟ?
ਤਿੰਨ ਮਹੀਨਿਆਂ ਦੀ ਭਾਜੀ, ਤਿੰਨਾਂ ਤੋਂ ਵੱਧ ਵੀ ਜਾਂਦਾ ਟਾਈਮ। ਹਾਂਜੀ,
ਇਹ ਜਿਹੜੀ ਤੁਸੀਂ ਡਬਲ ਤੇ ਧੁਰੇ ਵਾਲੀ ਤਿਆਰ ਕਰਦੇ ਆ, ਕਿੰਨੇ ਫੁੱਟ ਤੋਂ ਤਿਆਰ ਕਰਦੇ ਆ ਟਰਾਲੀ?
ਇਹ 22 ਫੁੱਟ ਤੋਂ ਤਿਆਰ ਹੋ ਜਾਂਦੀ ਆ ਭਾਜੀ। ਉਹਦਾ ਹੁਣ ਤਾਂ ਹੁਣ ਛੋਟੀਆਂ ਦੇ ਵੀ ਡਬਲ ਧੁਰੇ ਲੱਗੀ ਜਾਂਦੇ ਆ।
ਫਾਇਦਾ ਹੈਗਾ ਇਹਦਾ ਦੂਈ ਨਾਲ?
ਹੈਗਾ ਹੈਗਾ ਪੂਰਾ ਭਾਜੀ।
ਜਿਹੜੀ ਹੁਣ ਤੁਸੀਂ ਜਿਹੜੀ 18.5 ਫੁੱਟੀ ਅੱਜ ਸਾਨੂੰ ਡਿਲੀਵਰ ਕਰਨੀ ਹੈ, ਉਹਦੀ ਆਪਾਂ ਇੱਕ ਕਪੈਸਿਟੀ ਲੈ ਕੇ ਚੱਲੀਏ ਵੀ ਜਿਵੇਂ ਕਣਕ ਪਾ ਲੈ, ਫੁੱਲ ਗਾਰੰਟੀ ਹੈ।
ਹਾਂਜੀ, ਉਹ ਤੁਹਾਡੀ ਹਿੰਮਤ ਹੈ, ਜਿੰਨਾ ਤੁਸੀਂ ਮਰਜ਼ੀ ਪਾ ਲਓ ਭਾਜੀ। ਹਾਂਜੀ ਹਾਂਜੀ, ਸਭ ਕਾਹੇ ਦੀ ਫੁੱਲ ਗਾਰੰਟੀ ਹੈ।
ਠੀਕ ਹੈ,
400 500 400 500 ਜਿੱਦਾਂ ਮਰਜ਼ੀ ਪਾਈ ਜਾਓ।
ਬਸ ਟਾਇਰ ਝੱਲਣ।
ਟਾਇਰ ਚੱਲਣਾ, ਟਰੈਕਟਰ ਚੱਲੇ, ਟਾਇਰ ਚੱਲਣਾ।
ਹਾਂਜੀ ਵੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਤੇ ਪਹੁੰਚੇ ਆ ਜੀ ਬਿਲਗੇ। ਸਭ ਤੋਂ ਪਹਿਲਾਂ ਆਪਣੇ ਦਿਮਾਗ ਦੇ ਵਿੱਚ ਐਂ ਆ ਜਾਂਦਾ ਵੀ ਯਾਰ ਬਿਲਗੇ ਵੀ ਉੱਥੇ ਦਾ ਮਤਲਬ ਟਰਾਲੀਆਂ ਦਾ ਇੱਕ ਗੜ੍ਹ ਕਹਿ ਦਿੰਦੇ ਹਾਂ ਨਾ ਆਪਾਂ। ਤੇ ਅੱਜ ਪਲਾਹੇ ਵਾਲਿਆਂ ਦੇ ਆਏ ਆ ਜੀ, ਵਧਾਈਆਂ ਦੋ ਦੋ ਹੋ ਰਹੀਆਂ। ਇੱਕ ਤਾਂ ਅੱਜ ਟਰਾਲੀ ਦੀ ਡਿਲੀਵਰੀ ਹੈ, ਸਾਡੇ ਬੜੇ ਹੀ ਖਾਸ ਸਾਡੇ ਮੇਰੇ ਚਾਚਾ ਜੀ ਉਹਨੀ ਸਾਧੂਗੜ੍ਹ ਤੋਂ, ਉਹਨਾਂ ਦੀ ਟਰਾਲੀ ਦੀ ਡਿਲੀਵਰੀ ਵੀ ਅੱਜ। ਤੇ ਪੂਰਾ ਆਪਾਂ ਰਿਵਿਊ ਕਰਾਵਾਂਗੇ ਫੈਕਟਰੀ ਦਾ ਤੇ ਅੰਦਰ ਤੁਹਾਨੂੰ ਲੈ ਕੇ ਚੱਲਦੇ ਆਂ ਤੇ ਸਾਰੀ ਗੱਲਬਾਤ ਕਰਾਉਂਦੇ ਆ। ਜਿਹੜੀ ਟਰਾਲੀ ਤਿਆਰ ਕਰਾਈ ਅੱਜ, ਟਰਾਲੀ ਦੇ ਵੀ ਦਰਸ਼ਨ ਮੇਲੇ ਕਰਾਉਣੇ ਆ ਤੇ ਵੀਰ ਨਾਲ ਕਰਾਉਣੇ ਆ ਗੱਲਬਾਤ।
ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਕਿੱਦਾਂ ਜੀ? ਠੀਕ ਠਾਕ ਹੈ ਜੀ?
ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਬੜੀ ਸੋਹਣੀ ਟਰਾਲੀ ਦਿੱਤੀ ਹੈ ਸਾਨੂੰ ਤਿਆਰ ਕਰਕੇ।
ਬਹੁਤ ਬਹੁਤ ਜੀ ਤੁਹਾਨੂੰ। ਠੀਕ ਹੈ ਭਾਜੀ।
ਅੱਛਾ, ਮੈਨੂੰ ਐਂ ਦੱਸੋ ਵੀ ਕਿੰਨਾ ਸਮਾਂ ਹੋ ਗਿਆ ਵੀਰ ਆਪਾਂ ਨੂੰ ਟਰਾਲੀਆਂ ਤੇ ਵਰਕ ਕਰਦੇ?
ਆਪਾਂ ਨੂੰ ਭਾਜੀ ਟਾਈਮ ਹੋ ਗਿਆ ਵਾ 60 ਦੇ ਲੱਗੇ ਆ ਭਾਜੀ, 1960 ਦੇ।
1960 ਤੋਂ, ਵੀ ਮਤਲਬ ਆਪਣੇ ਦਾਦੇ ਪੜਦਾਦਿਆਂ ਵਾਲੀ ਆਪਾਂ ਕਹਿ ਸਕਦੇ
ਹਾਂਜੀ ਹਾਂਜੀ, ਹਾਂ, ਡੈਡੀ ਉਹਨਾਂ ਨੇ ਇਹਦਾ ਸਟਾਰਟ ਕੀਤਾ ਸੀ ਕੰਮ। ਬਾਬਾ ਪਹਿਲਾਂ ਗੱਡੇ ਗੁੱਡੇ ਬਣਾਉਂਦਾ ਹੁੰਦਾ ਸੀ।
ਹਾਂ।
ਹਾਂਜੀ ਹਾਂਜੀ
ਬਿਲਗੇ ਦਾ ਨਾਮ ਜਦੋਂ ਸੁਣਦੇ ਆ ਐ ਹੋ ਜਾਂਦਾ ਵੀ ਯਾਰ ਟਰਾਲੀਆਂ ਟਰਾਲੀਆਂ ਨਾ ਗੜ੍ਹ ਮੰਨਿਆ ਜਾਂਦਾ ਹੁਣ ਤਾਂ ਹਨਾ ਪੰਜਾਬ ਦਾ ਪੂਰਾ ਬਿਲਗੇ ਦਾ।
ਹਾਂਜੀ ਹਾਂਜੀ, ਬਿਲਕੁਲ ਗੜ ਗੜ ਬਿਲਕੁਲ। ਹਾਂਜੀ ਹਾਂਜੀ
ਹੁਣ ਤਾਂ ਮਤਲਬ ਜੇ ਆਉਣਾ ਜਾਣਾ ਵੀ ਬੰਦੇ ਨੂੰ ਬੜਾ ਸੁਖਾਲਾ ਹੋਇਆ ਵਾ ਇੱਥੇ।
ਹਾਂਜੀ ਹਾਂਜੀ।
ਅੱਛਾ, ਕਿੰਨੇ ਫੁੱਟ ਸਾਈਜ਼ ਤੋਂ ਆਪਾਂ ਕਿੰਨੇ ਫੁੱਟ ਤੱਕ ਤਿਆਰ ਕਰਦੇ ਹਾਂ ਟਰਾਲੀਆਂ?
ਛੋਟੀ ਭਾਜੀ ਤਾਂ ਹੁਣ ਬਾਹਰ ਜਾਣੀ ਆ, ਉਹ 10-10 ਫੁੱਟੀਆਂ ਤੋਂ ਲੈ ਕੇ 35-36 ਫੁੱਟ ਤੱਕ ਬਣਦੀਆਂ ਭਾਜੀ ਹੁਣ ਅੱਜ ਦੀ ਡੇਟ 'ਚ।
ਆਜੋ ਮਾੜੇ ਨਾਲ ਆਪਾਂ ਦਿਖਾਈ ਵੀ ਜਾਂਦੇ ਹਾਂ। 12 ਫੁੱਟ ਤੋਂ 10 ਫੁੱਟ ਤੋਂ।
10 ਫੁੱਟ ਤੋਂ ਲੈ ਕੇ ਭਾਜੀ। ਹਾਂਜੀ ਹਾਂਜੀ, ਉਹ 10 ਫੁੱਟੀ ਵੀ ਜਾਣੀ ਆ, ਉਹ ਕੈਨੇਡਾ ਜਾਣੀ ਉਹ
ਠੀਕ ਹੈ। ਅੱਛਾ, ਕੈਨੇਡਾ ਮਤਲਬ ਐਕਸਪੋਰਟ ਵੀ ਹੋਣ ਲੱਗ ਗਿਆ ਆਪਣਾ।
ਐਕਸਪੋਰਟ ਵੀ ਹੋਣ ਲੱਗੀ। ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਉਰੇ ਦੇ ਨਾਲ ਨਾਲ ਆਪਣਾ ਸਮਾਨ ਬਾਹਰ ਵੀ ਕਾਫੀ ਜਾ ਰਿਹਾ।
ਬਾਹਰ ਵੀ ਜਾਂਦਾ ਭਾਜੀ। ਹਾਂਜੀ ਹਾਂਜੀ,
ਉਹ ਠੀਕ ਹੈ। ਮਤਲਬ ਆਪਾਂ ਵੱਡੀ ਤੋਂ ਵੱਡੀ ਟਰਾਲੀ ਦਾ ਆਪਣੀ ਦਾ ਕਿੰਨੇ ਫੁੱਟ ਤੱਕ ਦੇ ਦਾ ਰਿਕਾਰਡ ਆਪਾਂ ਨੇ ਜਿਹੜੀ ਆਪਾਂ ਨੇ ਤਿਆਰ ਕੀਤੀ?
ਆਪਾਂ ਵੱਡੀ ਤੋਂ ਵੱਡੀ ਕੀਤੀ 32 ਫੁੱਟ ਭਾਜੀ, 32 32।
32 ਫੁੱਟ।
ਠੀਕ ਹੈ।
ਹੁਣ ਬਣਦੀ ਆਪਣੇ ਤੋਂ 36 ਫੁੱਟ ਤਿੰਨ ਧੁਰਿਆਂ ਵਾਲੀ।
ਅੱਛਾ, ਤਿੰਨ ਧੁਰੇ ਵਾਲੀ 36 ਫੁੱਟ।
ਤਿੰਨ ਧੁਰੇ ਆ, ਇੱਕ ਲਿਫਟ ਵਾਲਾ ਧੁਰਾ ਵਾ, ਇੱਕ ਪੀਟੀਓ ਵਾਲਾ ਧੁਰਾ ਵਾ, ਇੱਕ ਉੱਦਾਂ ਫਿਕਸ ਧੁਰਾ ਵਾ।
ਹਾਂ, ਵੀ ਮਤਲਬ ਟਰੱਕਾਂ ਵਾਲਾ ਸਾਰਾ ਹਿਸਾਬ ਕਿਤਾਬ ਜੈਕ ਵਾਲੀ, ਉਹ ਫਿਰ ਟੌਪ ਮਾਡਲ ਹੀ ਹੋ ਗਿਆ ਕੰਮ।
ਤੇ ਜੈਕ ਵਾਲੀ ਆ, ਜੈਕ ਵਾਲੀ ਆ, 6 ਜੈਕ ਲੱਗਣੇ ਆ ਉਹਨੂੰ। ਪੂਰਾ ਟੌਪ ਹੋਈ ਨਹੀਂ ਇਹਦੇ ਨਾਲ ਦੀ ਹਿੱਲ ਤੱਕ ਇਹ ਕੋਈ ਜਿਹੜੀ ਪਹਿਲੀ ਬਣੀ।
ਇਹ ਪਹਿਲੀ ਵਾਰ ਆਪਣੇ ਬਣ ਰਹੀ ਹੈ ਉਰੇ।
ਹਾਂ, ਆਪਣੇ ਬਣਨੀ ਇਹ।
ਠੀਕ ਹੈ, ਅੱਜ ਆਪਾਂ ਸਾਰਾ ਦਿਖਾਉਣਾ ਹੈ ਮਟੀਰੀਅਲ ਤੇ ਲੈ ਕੇ ਵੀ ਕਿਵੇਂ ਦਾ ਮਟੀਰੀਅਲ।
ਆਹ ਛੋਟੀ ਟਰਾਲੀ ਆ। ਹਾਂਜੀ ਹਾਂਜੀ
ਅੱਛਾ, ਜਿਵੇਂ ਕੋਈ ਮਤਲਬ ਆਮ ਪਿੰਡ ਚੋਂ ਕੋਈ ਆ ਗਿਆ, ਮੰਨ ਲਓ ਮੈਂ ਆ ਗਿਆ ਟਰਾਲੀ ਲੈਣ ਵਾਸਤੇ, ਮੈਨੂੰ ਕੋਈ ਖਾਸ ਨੌਲੇਜ ਨਹੀਂ ਟਰਾਲੀ ਬਾਰੇ, ਕਿਹੜੀ ਕਿਹੜੀ ਚੀਜ਼ ਦੀ ਪਰਖ ਕਰਨੀ ਚਾਹੀਦੀ ਬੰਦੇ ਨੂੰ?
ਹਾਂਜੀ। ਉਹ ਜਿੱਦਾਂ ਨਾ ਲੋਹਾ ਹੀ ਆ ਭਾਜੀ, ਲੋਹਾ ਟਾਟਾ ਦਾ, ਸੇਲ ਦਾ, ਬਸ ਇਹੀ ਆ।
ਅੱਛਾ ਜੀ,
ਪੈਪ ਪੂਪ ਰਵਿੰਦਰਾ ਦੇ ਲੱਗਦੇ ਆ, ਬਾਕੀ ਸਾਰਾ ਇੱਕ ਨੰਬਰ ਹੀ ਆ ਮੇਨ ਸਾਰਾ ਕੰਮ ਜਿੱਦਾਂ ਕਹ ਲਓ ਹਨਾ।
ਠੀਕ ਹੈ, ਵੀ ਇਹ ਚੀਜ਼ਾਂ ਮੈਟਰ ਕਰਦੀਆਂ। ਜਿਵੇਂ ਪੈਪ ਪੂਪ ਤੁਸੀਂ ਕਹਿੰਦੇ ਰਵਿੰਦਰਾ ਦਾ ਲੱਗਦਾ ਹੈ, ਜਿਵੇਂ ਬਜਟ ਦੀ ਗੱਲ ਕਰੀਏ, ਉਹ ਪੈਪਾਂ ਤੇ ਵੀ ਕੁਆਲਿਟੀ ਫਰਕ ਪਾਉਂਦੀ ਹੈ, ਮਤਲਬ ਰੇਟ ਵੀ ਫਰਕ ਪੈਂਦਾ ਹਨਾ, ਜਿਵੇਂ ਕੁਆਲਿਟੀ 'ਚ ਲੋ ਪੈਪ ਹੋ ਗਿਆ
ਹਾਂਜੀ, ਪਾਉਂਦੀ ਆ ਭਾਜੀ, ਪਾਉਂਦੀ ਆ। ਰੇਟ 'ਚ ਵੀ ਫਰਕ ਪੈਣਾ ਵਾ, ਉਹ ਹਲਕੀਆਂ ਹੋ ਜਾਂਦੀਆਂ ਟਰਾਲੀਆਂ। ਆਪਣਾ ਇਹਦਾ ਵੇਟ ਵੂਟ ਸਾਰਾ ਸਟੈਂਡਰਡ ਆ, ਯਾਨੀ ਸਾਰੀਆਂ ਟਰਾਲੀਆਂ ਦਾ ਇੱਕੋ ਜਿਹਾ ਵੇਟ ਨਿਕਲਣਾ ਜਿਹੜੇ ਸਾਈਜ਼ ਦੀ ਬਣ ਕੇ ਜਾਂਦੀ ਆ।
ਪੂਰਾ ਸਟੈਂਡਰਡ। ਅੱਛਾ
ਇਹ ਨਹੀਂ ਕਿ ਕਿਸੇ ਦਾ ਵੱਧ ਗਿਆ, ਕਿਸੇ ਦਾ ਘੱਟ ਗਿਆ।
ਠੀਕ ਹੈ। ਅੱਛਾ, ਜਿਹੜਾ ਜੈਕ ਜੁੱਕ ਆਪਾਂ ਸ਼ੁਰੂ ਕਰ ਦਿੰਦੇ ਆ, ਜਿਵੇਂ ਮਤਲਬ ਡਬਲ ਡਿਫੈਂਸਲ ਟਰਾਲੀ, ਪਹਿਲਾਂ ਡਬਲ ਡਿਫੈਂਸਲ ਆਪਾਂ ਪੁੱਛ ਲੈਂਦੇ ਹਾਂ।
ਹਾਂਜੀ, ਆ ਜਾਓ, ਡਬਲ ਆ ਬਣਦੀ ਆ ਭਾਜੀ।
ਆਹ ਡਬਲ ਹੈ ਹਨਾ, ਉਹ ਜਿਹੜੀ ਪਰਾਂ, ਹਾਂ, ਇਹ ਜਿਹੜੀ ਤੁਸੀਂ ਡਬਲ ਤੇ ਧੁਰੇ ਵਾਲੀ ਤਿਆਰ ਕਰਦੇ ਆ, ਕਿੰਨੇ ਫੁੱਟ ਤੋਂ ਤਿਆਰ ਕਰਦੇ ਆ ਟਰਾਲੀ?
ਨਹੀਂ, ਆਹ ਸਿੰਗਲ ਆ, ਉਹ ਡਬਲ ਆ ਭਾਜੀ। ਹਾਂਜੀ, ਇਹ 22 ਫੁੱਟ ਤੋਂ ਤਿਆਰ ਹੋ ਜਾਂਦੀ ਆ ਭਾਜੀ। ਉਹਦਾ ਹੁਣ ਤਾਂ ਹੁਣ ਛੋਟੀਆਂ ਦੇ ਵੀ ਡਬਲ ਧੁਰੇ ਲੱਗੀ ਜਾਂਦੇ ਆ।
ਫਾਇਦਾ ਹੈਗਾ ਇਹਦਾ ਦੂਈ ਨਾਲ ਇਹਦੇ ਚ,
ਹੈਗਾ ਹੈਗਾ ਪੂਰਾ ਭਾਜੀ, ਡਬਲ ਧੁਰੇ ਦਾ ਬਹੁਤਾ ਫਾਇਦਾ ਗੰਨੇ ਵਾਲੇ ਬੰਦੇ ਨੂੰ, ਜਿਹਨੇ ਗੰਨੇ ਦਾ ਕੰਮ ਕਰਨਾ, ਆਲੂਆਂ ਦਾ ਗੰਨੇ ਦਾ ਕੰਮ ਕਰਨਾ, ਉਹਨੂੰ ਫਾਇਦਾ ਹੀ ਫਾਇਦਾ।
ਜਿਹਨੇ ਗੰਨੇ ਦਾ, ਆਲੂਆਂ ਦਾ ਹਨਾ, ਉਹਨੂੰ ਫਾਇਦਾ ਹੈ। ਗੜਦੀ ਘੱਟ ਹੈ ਇਹ।
ਕਰਦੀ ਘੱਟ ਆ, ਬਾਇਆ ਵਧ ਜਾਂਦਾ ਟਾਇਰਾਂ ਦਾ ਹੈ ਨਾ।
ਅੱਛਾ ਜੀ,
ਡਬਲ ਐਕਸਲ ਫਾਇਦੇ ਵਾਲੀ ਆ।
ਫਾਇਦੇ ਵਾਲੀ ਹੈ ਇਹ। ਫਿਰ ਮਤਲਬ ਇਹਦੇ ਚ ਉਹੋ ਜਿਹਾ ਫਿਰ ਰੇਟ ਵੱਧ ਜਾਂਦਾ, ਹਿੱਸਾ ਵੱਧ ਜਾਣਾ,
ਹਾਂਜੀ ਹਾਂਜੀ, ਇਹ 8 8.5 ਲੱਖ ਦੇ ਲਾਗੇ ਚੱਲ ਜਾਂਦੀ ਆ।
ਸਟਾਰਟਿੰਗ ਹੋ ਜਾਂਦੀ ਹੈ।
ਹਾਂਜੀ ਹਾਂਜੀ, ਬੈੱਡ ਵਿੱਚ ਹੀ ਸਾਰਾ ਕੰਪਲੀਟ ਆ, ਜਾਲੀ ਜੁਲੀ ਲਾ ਕੇ ਸਾਰੀ।
ਬਿੱਡ ਵਿੱਚ ਜਾਲੀ ਜੂਲੀ ਸਾਰੀ ਲਾ ਕੇ।
ਹਾਂਜੀ ਹਾਂਜੀ,
ਠੀਕ ਹੈ, ਤੇ ਇਹ ਮਤਲਬ ਤੁਸੀਂ 20 ਫੁੱਟ ਤੋਂ ਸ਼ੁਰੂ ਕਰ ਦਿੰਦੇ ਆ, 22 ਫੁੱਟ ਤੋਂ ਜਿਹੜਾ ਡਬਲ ਧੂਰਾ ਲਾਉਂਦੇ 20 22 ਤੋਂ ਫਿਰ ਉੱਪਰ ਜਿੰਨੀ ਮਰਜ਼ੀ ਜਾਈ ਜਾਂਦੀ।
ਇਹ 20 22 ਤੋਂ, 20 22 ਤੋਂ ਸਟਾਰਟ ਕਰਦੀ ਆ, ਉੱਪਰ ਜਿੰਨੀ ਮਰਜ਼ੀ। ਆ ਜਾਓ, ਤੁਹਾਨੂੰ ਦਿਖਾਉਣੇ ਆ।
ਅੱਜ ਉੱਧਰ ਚੱਲਦੇ ਆ ਤੇ ਆਪਾਂ ਆਪਣੇ ਲਈ ਵੀ ਟਰਾਲੀ ਦਿਖਾਉਂਦੇ ਜਿਹੜੀ ਤਿਆਰ ਹੋਈ ਹੈ, ਬੜਾ ਪਿਆਰਾ ਕਲਰ ਕੀਤਾ।
ਹਾਂਜੀ,
ਤੇ ਇਹਦੀਆਂ ਕੁਆਲਿਟੀਆਂ ਦੱਸੋ ਵੀ ਇਹਦੇ ਚ ਜਿਹੜੀ ਹੁਣ ਤੁਸੀਂ ਆਹ ਜਿਹੜੀ ਅੱਜ ਸਾਨੂੰ ਤਿਆਰ ਕਰਕੇ ਦੇਣੀ ਹੈ ਸਾਧੂਗੜ੍ਹ ਪਿੰਡ।
ਕੁਆਲਿਟੀ ਇਹ ਪੂਰੀ ਭਾਜੀ ਆ, ਇਹਨੂੰ ਸਾਰਾ ਰਵਿੰਦਰਾ ਦਾ ਮਾਲ ਲੱਗਾ ਤਾਂ ਸੇ ਪੈਪ, ਟਾਟਾ ਦੀਆਂ ਸ਼ੀਟਾਂ ਲੱਗੀਆਂ ਵਾ, ਬਕਾਰੋ ਦੀਆਂ ਜਾਂ ਟਾਟਾ ਦੀਆਂ, ਐਂਗਲ ਚੈਨਲ ਸੇਲ ਦਾ ਲੱਗਾ ਵਾ।
ਠੀਕ ਹੈ। ਅੱਛਾ ਠੀਕ ਹੈ, ਤੇ ਮਤਲਬ ਇਹ ਸਾਈਜ਼ ਕਿੰਨਾ?
ਹਾਂਜੀ ਹਾਂਜੀ, ਇਹ ਹੈਗਾ 18.5 ਫੁੱਟ ਭਾਜੀ, 18.5 7.25 ਸਾਈਜ਼, ਅੰਦਰੋਂ 7.25।
18.5 ਫੁੱਟ, ਅੰਦਰੋਂ 7.25, ਬਾਹਰੋਂ 7.25 ਤੇ ਮੋਟੀ ਮੋਟੀ ਉੱਪਰ ਚੱਲ ਜਾਣੀ।
ਹਾਂ, ਬਾਹਰੋਂ ਤਾਂ ਫਿਰ 4 ਇੰਚ ਵਧ ਜਾਂਦੀ ਹੋਰ।
ਠੀਕ ਹੈ, ਇਹਨੂੰ ਤੁਸੀਂ ਕਿੰਨਾ ਆਮ ਰੈਗੂਲਰ ਮਾਡਲ 'ਤੇ ਮਤਲਬ ਬਿੱਡ ਕਿੰਨਾ ਰეკਮੈਂਡ ਕਰਦੇ ਹੋ ਵੀ ਇਹਨੂੰ?
ਹਾਂਜੀ, 8 ਫੁੱਟ ਦੇ ਲਾਗੇ ਚੱਲ ਜਾਣੀ ਆ। ਇਹਨੂੰ 3 ਫੁੱਟਾਂ ਹੀ ਹੁਣ ਜ਼ਿਆਦਾ ਲੱਗਦੇ ਆ ਭਾਜੀ, 3 ਵੀ ਲੱਗਦੇ ਆ, ਜਾਇਜ਼ ਆ 3।
ਤਿੰਨ ਕੁ ਮੈਂ ਕਹਿੰਦਾ ਜਾਇਜ਼ ਵੀ ਆ ਮਸ਼ੀਨ ਦਾ, ਉਗਰ ਉਗਰ ਸਹੀ ਲੱਗ ਜਾਂਦਾ।
ਕਈ ਉੱਚੇ ਵੀ ਲਵਾਈ ਜਾਂਦੇ ਹੁਣ, 4-4 ਫੁੱਟੇ ਵੀ ਲੱਗਣ ਲੱਗ ਪਏ ਆ
ਹਾਂ, ਹੁੰਦੇ ਤੰਗ ਆ ਫਿਰ, ਹੁੰਦੇ ਤੰਗ ਆ।
ਹੁਣ ਦੇ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਇਹ ਆ ਗਈ ਸਿੰਗਲ ਧੂਰੇ ਦੇ ਵਿੱਚ।
ਇਹ ਸਿੰਗਲ ਧੁਰੇ ਜਾ ਗਈ ਭਾਜੀ।
ਠੀਕ, ਹਿੱਸਾ ਹੁੱਸਾ ਫਿਰ ਵੀਰ ਕਿਹੜਾ ਪਾਉਂਦੇ ਹੋ?
ਹਿੱਸਾ ਰੇਲ ਦਾ ਭਾਜੀ, ਟਾਇਰ MRF ਦੇ ਜ਼ਿਆਦੇ ਪੈਂਦੇ ਆ।
ਅੱਛਾ,
ਇਹ ਸਾਧੂਗੜ੍ਹ ਜਾਣੀ ਤੁਹਾਡੀ।
MRF ਦੇ ਜ਼ਿਆਦਾ। ਇਹ ਸਾਧੂਗੜ੍ਹ, ਹਾਂਜੀ, ਸਾਡੇ ਪਿੰਡ ਜਾ ਰਹੀ ਹੈ ਟਰਾਲੀ ਇਹ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਰੰਗ ਰੁੰਗ ਬੜਾ ਸੋਹਣਾ ਕਰਾਇਆ ਤੁਹਾਡੀ ਚਾਚੀ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਉਂਗੇ।
ਹਾਂਜੀ ਹਾਂਜੀ,
ਇੱਕ ਟਾਈਮ 'ਚ ਕਿੰਨੀਆਂ ਕੁ ਟਰਾਲੀਆਂ ਇੱਥੇ ਮਤਲਬ ਤਿਆਰ ਹੁੰਦੀਆਂ ਨੇ ਉਰੇ?
40 ਕੁ ਪੈ ਜਾਂਦੀਆਂ ਭਾਜੀ, 40 45 ਟਰਾਲੀਆਂ ਪੈ ਜਾਂਦੀਆਂ।
ਅੱਛਾ,
ਵਰਕਸ਼ਾਪ 'ਚ। ਹਾਂਜੀ ਹਾਂਜੀ ਹਾਂਜੀ।
ਵਰਕਸ਼ਾਪ 'ਚ ਆਪਣੀ 'ਚ। ਕਿੰਨੇ ਕੁ ਟਾਈਮ ਦੀ, ਮਤਲਬ ਤੁਸੀਂ ਜੇ ਅੱਜ ਕੋਈ ਬੰਦਾ ਆਉਂਦਾ, ਬੁਕਿੰਗ ਕਿੰਨੇ ਟਾਈਮ ਦੀ ਸੋਚ ਕੇ ਚੱਲੇ ਵੀ ਹੋ?
3 ਮਹੀਨਿਆਂ ਦੀ ਭਾਜੀ, ਤਿੰਨਾਂ ਤੋਂ ਵੱਧ ਵੀ ਜਾਂਦਾ ਟਾਈਮ, ਟਾਈਮ ਦਾ ਨਹੀਂ ਪਤਾ ਲੱਗਦਾ, ਇਹ ਕੰਮ ਹੀ ਇਦਾਂ ਦਾ ਵਾ, ਟਾਈਮ ਲੱਗਦਾ ਭਾਜੀ ਇਹਨੂੰ।
ਘੱਟੋ ਘੱਟ। ਮੈਂ ਦੇਖ ਰਿਹਾ ਅੱਜ ਜਿਹੜੀ ਕੰਮ ਹੀ ਇਦਾਂ ਦਾ ਟਾਈਮ, ਸਿਆਲ 'ਚ ਮੇਰੇ ਹਿਸਾਬ ਨਾਲ ਵੀ ਦਿਨ ਛੋਟੇ ਹੋ ਜਾਂਦੇ ਤੇ
ਤਿੰਨਾਂ ਦੇ 4 ਵੀ ਹੋ ਸਕਦੇ, 5 ਵੀ ਹੋ ਸਕਦੇ ਆ, ਸਵਾ ਟੱਪੀ ਜਾਂਦਾ ਭਾਜੀ।
ਵੀ ਉੱਪਰ ਦੱਪੀ ਜਾਂਦਾ।
ਆਹ ਬਣਦੀ ਭਾਜੀ 36 ਫੁੱਟ।
ਠੀਕ ਹੈ, ਠੀਕ ਹੈ। ਅੱਜ ਜਦ ਨਾ ਅਸੀਂ ਐਂਟਰ ਕਰੇ ਆ ਗੇਟ ਤੋਂ, ਦੇਖ ਕੇ ਮੈਂ ਹੈਰਾਨ ਹੋ ਗਿਆ, ਮੈਂ ਯਾਰ ਵੀ ਬਾਹਲੀ ਲੰਬੀ ਬਾਤ ਹੋ ਹੈਨਾ।
ਹਾਂਜੀ, ਆ ਜਾਓ, ਮਾਰ ਲਓ ਨਿਗਾਹ ਤੇ।
ਇਹ ਕਿਹੜੇ ਏਰੀਏ 'ਚ ਜਾਣੀ ਹੈ ਵੀਰੇ ਇਹ?
ਇਹ ਆਪਣੇ ਪਿੰਡ ਦੀ ਬਿਲਗੇ ਦੀ ਭਾਜੀ।
ਅੱਛਾ, ਬਿਲਗੇ ਦੀ ਹੋਇਆ ਟਰਾਲੀ।
ਹਾਂਜੀ ਹਾਂਜੀ। ਇਹ ਕਣਕ ਝੋਨੇ ਲਈ ਭਾਜੀ ਕਰਾਈ ਹੈ।
ਇਹ ਖਾਸ ਕਣਕ ਝੋਨੇ ਲਈ ਕਰਾਈ ਹੈ ਜਾਂ ਇਹ ਹੈ ਟੌਪ ਮਾਡਲ?
ਲੈਫਟ ਇਹ ਜਾਣਾ ਟੌਪ ਮਾਡਲ ਭਾਜੀ। ਇਹ ਪਹਿਲਾ ਵਾ ਮਾਡਲ ਪੰਜਾਬ 'ਚ, ਇਹਦੇ ਨਾਲ ਦਾ ਹੈ ਨਹੀਂ ਹੋਰ ਮਾਡਲ ਕੋਈ ਵੀ।
ਅੱਛਾ, ਪੰਜਾਬ ਦੀ ਸਭ ਤੋਂ ਪਹਿਲੀ ਟਰਾਲੀ ਬਣ ਰਹੀ ਹੈ ਜਿਹੜੀ ਟੌਪ ਮਾਡਲ ਹੈ, ਜ਼ੋਰ ਵੀ ਮਾਰੂਗੀ, ਜੈਕ ਵੀ ਚੱਕੂਗੀ ਤੇ ਤਿੰਨ ਧੁਰਿਆਂ ਚ ਆ ਗਈ।
ਹਾਂਜੀ ਹਾਂਜੀ, ਬਿਲਕੁਲ। ਤਿੰਨ ਧੁਰਿਆਂ ਜਾਊ।
ਅੱਛਾ
ਤੀਜਾ ਧੁਰਾ ਜਿਹੜਾ ਲੈਫਟ ਵਾਲਾ ਹੋਊਗਾ, ਤੀਜਾ ਧੁਰਾ ਅਪ ਡਾਊਨ ਹੋਣਾ।
ਅੱਛਾ ਜੀ।
ਹਾਂਜੀ ਹਾਂਜੀ, ਹਾਈਡ੍ਰੋਲਿਕ ਵਾਲਾ।
ਜੋੜਾ ਕਿਹੜਾ ਜ਼ੋਰ ਮਾਰੂਗਾ ਇਹਦੇ ਚ?
ਇਹ 'ਚ ਸੈਂਟਰ ਵਾਲਾ।
ਸੈਂਟਰ ਵਾਲਾ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ, ਸਮਝ ਗਿਆ ਤੁਹਾਡੀ ਗੱਲ।
ਸੈਂਟਰ ਵਾਲਾ ਜੋੜਾ ਜ਼ੋਰ ਮਾਰੂਗਾ ਇਹਦੇ ਵਿੱਚ।
ਮੂਹਰਲੇ ਰੇਲ ਵਾਲੇ ਹਿੱਸਾ ਮੂਹਰੇ ਵਾਲਾ ਤੇ, ਅੱਛਾ, ਮੂਹਰੇ ਵਾਲਾ ਤੇ ਪਿੱਛੇ ਵਾਲਾ ਉਹ ਆਪਣਾ ਹਿੱਸਾ ਦੂਜਾ ਆ ਜਾਣਾ।
ਮੋਰੇ ਉਹ ਲੈਫਟ ਵਾਲਾ ਐਕਸਲ ਲੱਗਣਾ ਭਾਜੀ ਇਹਨੂੰ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਆਹ ਦੇ ਲਓ, ਮਟੀਰੀਅਲ ਸਾਰਾ ਸੇਲ ਦਾ ਲੱਗਣਾ, ਐਂਗਲ ਚੱਲ ਜਿੰਨਾ ਵੀ ਹੈ।
ਟੋਟਲੀ ਜਿੰਨਾ ਵੀ ਹੈ ਸੇਲ ਦਾ ਸਮਾਨ ਲੱਗਣਾ ਹੈ ਨਾ।
ਹਾਂਜੀ ਹਾਂਜੀ,
ਦੇਖੋ, ਕੁਆਲਿਟੀ ਦਵਾਂਗੇ, ਲੌਂਗ ਟਰਮ ਵੀ ਆਪਾਂ ਤਾਂ ਹੀ ਚੱਲਦੇ ਹਨਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਟਰਾਲੀਆਂ ਤੋਂ ਹੀ ਨਹੀਂ ਮੈਨੂੰ ਲੱਗਦਾ ਬਿੱਲ ਮਿਲਦਾ ਹੋਣਾ ਇੱਥੇ,
ਟਰਾਲੀਆਂ 'ਚੋਂ ਨਹੀਂ ਵੇਲ ਮਿਲਦਾ ਭਾਜੀ। ਦੋ ਵਰਕਸ਼ਾਪਾਂ ਆਪਣੀਆਂ, ਇੱਕ ਇੱਧਰ ਇੱਕ ਉੱਧਰ ਆ।
ਹੈ ਨਾ? ਹਾਂ,
ਟਰਾਲੀਆਂ ਦਾ ਰਸ਼ ਹੀ ਰਹਿੰਦਾ ਭਾਜੀ।
ਆਪਣੀਆਂ ਟਰਾਲੀਆਂ ਜਿਹੜੀਆਂ ਬਾਹਰ ਜਾਂਦੀਆਂ ਨੇ, ਕਿੰਨਾ ਕੁ ਟਾਈਮ ਹੋ ਗਿਆ ਐਕਸਪੋਰਟ ਕਰਦੇ ਨੂੰ ਟਰਾਲੀਆਂ ਦਾ?
ਹਾਂਜੀ, 6-7 ਸਾਲ ਹੋ ਗਏ ਭਾਜੀ ਹੁਣ ਤਾਂ ਜਾਂਦੀਆਂ ਨੂੰ।
6 ਤੋਂ 7 ਸਾਲ ਹੋ ਗਏ।
ਹਾਂਜੀ ਹਾਂਜੀ, 6-7 ਸਾਲ ਹੋ ਗਏ।
ਪੰਜਾਬ ਦੇ ਵਿੱਚ ਹੁਣ ਸਾਡੇ ਏਰੀਏ ਦੇ ਵਿੱਚ ਤਾਂ ਪਹਿਲੀ ਜਾ ਰਹੀ ਹੈ ਤੁਹਾਡੇ ਵਾਲੀ ਟਰਾਲੀ, ਇਹ ਵੀ ਬੜੀ ਸਾਡੇ ਲਈ ਖੁਸ਼ੀ ਵਾਲੀ ਗੱਲ ਹੈ।
ਆਹੋ, ਉਧਰ ਥੋੜੀ। ਹਾਂਜੀ ਹਾਂਜੀ, ਤੁਹਾਡੇ ਏਰੀਏ 'ਚ ਪਹਿਲੀ ਜਾਂਦੀ ਹੈ।
ਹਾਂ, ਸਾਡੇ ਏਰੀਏ 'ਚ ਪਹਿਲੀ ਜਾ ਰਹੀ ਹੈ। ਅੱਛਾ, ਸ਼ੀਟ ਸ਼ੂਟ ਜਿਹੜੀ ਤੁਸੀਂ ਲਾਉਂਦੇ ਹੋ, ਸ਼ੀਟ ਸ਼ੂਟ ਦਾ ਇਹ ਫਿਰ ਤੁਸੀਂ ਕਿਹੜੀ ਵਰਤਦੇ ਹੋ ਇਹਦੇ 'ਚ?
ਹਾਂਜੀ, ਇਹ ਟਾਟਾ ਦੀ ਭਾਜੀ।
ਗੇਜਾਂ 'ਚ ਕਹਿ ਦਿੰਦੇ ਆਪਾਂ ਗੇਜ 'ਚ ਵੀ।
ਗੇਜਾਂ 'ਚ ਸਾਈਡਾਂ 4 mm ਦੀਆਂ ਹੁੰਦੀਆਂ ਭਾਰੀਆਂ, ਡਾਲਾ 6 ਦਾ, ਫਰਸ਼ ਵੀ 6 ਦਾ।
ਅੱਛਾ, ਫਰਸ਼ ਵੀ 6 ਦਾ। ਜਿਹੜੀ ਹੁਣ ਤੁਸੀਂ ਜਿਹੜੀ 18.5 ਫੁੱਟੀ ਅੱਜ ਸਾਨੂੰ ਡਿਲੀਵਰ ਕਰਨੀ ਹੈ, ਉਹਦੀ ਆਪਾਂ ਇੱਕ ਕਪੈਸਿਟੀ ਲੈ ਕੇ ਚੱਲੀਏ ਵੀ ਜਿਵੇਂ ਕਣਕ ਪਾ ਲੈ, ਫੁੱਲ ਗਾਰੰਟੀ ਹੈ।
ਹਾਂਜੀ, ਉਹ ਤੁਹਾਡੀ ਹਿੰਮਤ ਹੈ, ਜਿੰਨਾ ਤੁਸੀਂ ਮਰਜ਼ੀ ਪਾ ਲਓ ਭਾਜੀ। ਹਾਂਜੀ ਹਾਂਜੀ, ਸਭ ਕਾਹੇ ਦੀ ਫੁੱਲ ਗਾਰੰਟੀ ਹੈ।
ਠੀਕ ਹੈ,
400 500 400 500 ਜਿੱਦਾਂ ਮਰਜ਼ੀ ਪਾਈ ਜਾਓ।
ਬਸ ਟਾਇਰ ਝੱਲਣ।
ਟਾਇਰ ਚੱਲਣਾ, ਟਰੈਕਟਰ ਚੱਲੇ, ਟਾਇਰ ਚੱਲਣਾ, ਟਰਾਲੀ ਨੂੰ ਨਹੀਂ ਕੁਛ ਹੁੰਦਾ।
ਹਾਂ, ਵੀ ਟਰਾਲੀ ਦੀ ਫੁੱਲ ਗਾਰੰਟੀ ਆ, ਹਿੱਸੇ ਤੇ ਲੈ ਕੇ ਮੂਹਰੇ ਵਾਲੇ ਗਾਟੇ ਦੀ A to Z ਸਾਰੀ ਹੈ।
ਟਰਾਲੀ ਦੀ ਫੁੱਲ ਗਾਰੰਟੀ ਹੈ। ਹਾਂ, ਬਿਲਕੁਲ ਬਿਲਕੁਲ।
ਇਹ ਜਿਹੜੀ ਤੁਸੀਂ ਟਰਾਲੀਆਂ ਮਤਲਬ ਮੂਹਰੇ ਵਾਲਾ ਗਾਟਾ ਬਣਦਾ ਵੀ ਇਹਨਾਂ ਦਾ, ਉਹ ਟਰੈਕਟਰ ਦੇ ਅਕੋਰਡਿੰਗਲੀ ਬਣਦਾ ਜਾਂ ਮਤਲਬ ਤੁਸੀਂ ਇੱਕੇ ਸਾਈਜ਼ ਰੱਖਦੇ ਹੁਣ?
ਹਾਂਜੀ, ਉਹ ਟਰੈਕਟਰ ਦੇ ਹਿਸਾਬ ਨਾਲ ਬਣਦਾ ਭਾਜੀ। ਜਿੱਦਾਂ ਹਾਲੈਂਡ ਨੂੰ ਲੰਬੇ ਗਾਟੇ ਲੱਗਦੇ ਆ, ਜੌਂਡੀਅਰ ਨੂੰ ਥੋੜਾ ਛੋਟਾ ਲੱਗਦਾ ਭਾਜੀ।
ਹਾਂ, ਹੁਣ ਜਿਵੇਂ ਨੋਵੋ ਦੀ ਆ ਜਾਂਦੀ ਹੈ ਹੁੱਕ ਬਾਹਲੀ ਪਿੱਛੇ ਹਨਾ, ਉਹਨਾਂ ਨੂੰ ਵੀ ਛੋਟਾ ਚੱਲ ਜਾਂਦਾ।
ਉਹ ਵੀ ਛੋਟਾ ਚੱਲ ਜਾਂਦਾ। ਹਾਂ, ਹਾਲੈਂਡ ਨੂੰ ਚੱਲਦਾ ਸਰ।
ਹਾਲੈਂਡ ਦਾ ਥੋੜਾ ਉਹਦਾ ਫਿਰ ਕਹਿ ਕੇ ਕਰਾਉਣਾ ਪੈਂਦਾ ਹੋਣਾ ਹਨਾ।
ਹਾਂਜੀ ਹਾਂਜੀ, ਉਹ ਕਹਿ ਕੇ ਕਰਾਉਣਾ ਪੈਂਦਾ।
ਠੀਕ ਹੈ, ਠੀਕ ਹੈ। ਮੈਂ ਸੋਚ ਰਿਹਾ, ਮੈਂ ਜਦ ਆਇਆ ਵੀ 15-16 ਫੁੱਟ ਤਾਂ ਵੀ ਟਾਈਮ ਚੱਕਿਆ ਗਿਆ।
15 16 ਹੈ ਹੀ ਨਹੀਂ ਭਾਜੀ, 15 ਹੈ ਨਹੀਂ ਕੋਈ ਵੀ, 16 ਹੀ ਹੈ ਜ਼ਿਆਦਾ।
ਹਾਂ, 15-16 ਫੁੱਟੀ ਸਾਡੇ ਏਰੀਏ 'ਚ ਟੌਪ ਹੈ ਆ। ਹੁਣ ਸਭ ਤੋਂ ਵੱਡੀ ਟਰਾਲੀ ਆ ਰਹੀ ਹੈ, ਇਹਨੂੰ ਵੀ ਦੇਖ ਕੇ ਐਂ ਕਹਿਣਗੇ ਯਾਰ ਵੀ ਬਾਹਲਾ ਵੱਡਾ ਜਹਾਜ਼ ਕਰਾ ਲਿਆ ਹੈਨਾ।
ਹਾਂਜੀ ਹਾਂਜੀ, ਬਾਲੀ ਵੱਡਾ, ਬਾਲਾ ਵੱਡਾ ਯਾਰ। ਇਹ ਗੁਰਦੁਆਰਾ ਸਾਹਿਬ ਦੀ ਹੈ ਟਰਾਲੀ ਪੰਡਵੇ ਦੀ।
ਇਹ ਜਿਹੜੀ ਆ ਜਾ ਰਹੀ ਹੈ।
ਹਾਂਜੀ ਹਾਂਜੀ,
ਠੀਕ ਹੈ, ਨਾ ਬਹੁਤ ਸੋਹਣਾ ਕੰਮ ਹੈ ਜੀ, ਬਹੁਤ ਸੋਹਣਾ।
ਹਾਂਜੀ ਹਾਂਜੀ,
ਤੇ ਬਾਕੀ ਆਜੋ ਹੁਣ ਤੁਹਾਡੀ ਆਪਾਂ ਚਾਚਾ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਜਿਹੜਾ ਉਹ ਹਿੱਸਾ ਤਿਆਰ ਹੋਈ ਜਾਂਦਾ ਉਹ ਪਰਲੇ ਪਾਸੇ, ਉਹ ਮਤਲਬ ਦੂਆ ਡਿਫੈਂਸ ਵਾਲਾ ਹੈ।
ਉਹ ਡਿਫੈਂਸਰ ਵਾਲਾ ਭਾਜੀ ਉਹ ਲੱਗਣਾ, ਉਹ ਟਰਾਲੀ ਬਣਦੀ ਅੰਮ੍ਰਿਤਸਰ ਦੀ, ਉਹਨੂੰ ਲੱਗਣਾ।
ਠੀਕ ਹੈ। ਟਰਾਲੀਆਂ ਦੇ ਵਿੱਚੇ ਸਾਰਾ ਹਾਰ ਸ਼ਿੰਗਾਰ ਹੁੰਦਾ, ਜਿਵੇਂ ਹਾਂ ਸਾਰਾ ਵਿੱਚੇ ਜਾਣਾ।
ਸਭ ਕੁਝ ਭਾਜੀ ਵਿੱਚ ਹੀ ਜਾਣਾ, ਸਭ ਕੁਝ।
ਹੁੱਕ ਹੱਕ ਫਿਰ ਤੁਸੀਂ ਕਿੰਨੇ ਇੰਚੀ ਲਾਉਂਦੇ ਹੋ ਹੁੱਕ?
ਹਾਂਜੀ ਹਾਂਜੀ, ਹੁੱਕ ਲੱਗਦੀ ਭਾਜੀ ਇਹਨੂੰ 4 ਇੰਚੀ ਸਟਾਰਟ, 4 ਦੀ ਸਾਰੀਆਂ ਨੂੰ 4 ਦੀਆਂ ਲਾਈ ਜਾਂਦੇ ਹੁਣ ਤਾਂ।
ਸਟਾਰਟ ਹੋ ਜਾਂਦੀ ਹੈ ਵੀ 18 ਫੁੱਟ, ਵੀ ਹੁਣ ਤਾਂ 4 ਚਾਹੀਦੀ ਵੀ ਹੈ, ਹੈਨਾ?
ਚਾਰ ਹੀ ਚਾਰ ਹੀ, ਚਾਹੇ 16 ਚਾਹੇ 18 ਚਾਹੇ 21, ਚਾਰ ਵੱਡੀ ਛੋਟੀ ਸਾਰੀ ਇੱਕੋ ਹੀ ਸਾਈਜ਼ ਕਰਤਾ ਸਾਰੀਆਂ ਦਾ।
ਇੱਕੋ ਸਾਈਜ਼ ਕਰਦੇ।
ਹੋਰ
ਠੀਕ ਹੈ, ਠੀਕ ਹੈ। ਤੇ ਬਾਕੀ ਉਹ ਟਰਾਲੀ ਹੁਣ ਤਿਆਰ ਹੋਣੀ ਵਾਲੀ ਹੈ, ਉਹਦੇ ਰਿਮ ਰੁਮ ਪੈਣਗੇ ਹੁਣ, ਹੈਨਾ?
ਹਾਂਜੀ ਹਾਂਜੀ, ਹੁਣ ਲੱਗੇ ਭਾਜੀ ਫਿਟਿੰਗ ਕਰਨੀ ਟਾਇਰ।
ਹਾਂ, ਤੇ ਬਾਹਰ ਕੱਢ ਕੇ ਉਹਦੀਆਂ ਫੋਟੋ ਫੋਟੋਆਂ ਪਾਉਣੇ ਆ। ਤੇ ਬਾਕੀ ਚਾਚੇ ਜੀ ਉਹਨਾਂ ਨਾਲ ਗੱਲਬਾਤ ਕਰਾਉਣੀ ਕਬੇਲਾ ਹੀ ਹੋ ਜਾਣਾ।
ਹਾਂ ਜੀ, ਇਹਨਾਂ ਦੀ ਮਰਜ਼ੀ ਹੈ।
ਇਹ ਕਹਿੰਦੇ ਰੋਟੀ ਖਿਲਾ ਕੇ ਭੇਜਣੇ ਅੱਜ।
ਰੋਟੀ ਤਾਂ ਰੋਜ਼ ਖਿਲਾਉਂਦਾ ਹੈ।
ਠੀਕ ਹੈ, ਠੀਕ ਹੈ। ਕਿਵੇਂ ਆ ਟਰਾਲੀ?
ਹਾਂ ਹਾਂ, ਟਰਾਲੀ ਹਾਂ ਠੀਕ ਹੈ, ਆ ਜਾਓ।
ਆ ਜਾਓ ਫਿਰ, ਆ ਜਾਓ ਟਰਾਲੀ ਦੇ ਕੋਲ। ਆ ਟਾਇਰ ਆਪਣੇ ਵਾਲੇ ਦੇ ਫਿੱਟ ਹੋ ਰਹੇ ਆ, MRF ਪਾਤੇ ਹਨਾ।
ਹਾਂ ਜੀ ਹਾਂ, MRF ਜੀ।
ਅਸਲ 'ਚ ਟਰਾਲੀ ਦੀ ਅੱਧੋ ਵੱਧ ਟੌਰ ਤਾਂ ਇਹ ਬਣਾਉਂਦੇ ਆ, ਜਿਹੜੇ ਆਪਾਂ ਕਹਿੰਦੇ 50 ਪੈਸੇ ਵੀ ਪਾਉਣੇ ਆ ਜਾਂ ਉਹ ਆ ਨਾ, ਜਦ ਇੰਨੇ ਪੈਸੇ ਲਾ ਦੇ ਟਰਾਲੀ 'ਤੇ ਫਿਰ ਤਾਂ ਕਸਰ ਥੋੜੀ ਜਿਹੀ ਰਹਿ ਜਾਂਦੀ ਹੈ ਹਨਾ।
ਹਾਂ, ਟਾਇਰਾਂ ਨਾਲੇ ਹੈ। ਹਾਂ ਜੀ ਹਾਂ, ਹਾਂ ਜੀ
ਤੁਹਾਨੂੰ ਲੱਗਦਾ ਵੀ 18 ਫੁੱਟੀ ਐ ਚੱਲੂ ਰਮੀ ਆਪਣੇ?
ਹਾਂ, ਲੱਗਦਾ ਤਾਂ ਹੈਗਾ। ਹੁਣ ਆਪਾਂ ਤਾਂ ਪਹਿਲਾਂ 14 ਤੱਕ ਚਲਾਈ ਹੈ।
ਤੁਹਾਨੂੰ ਇਹ ਗਾਰੰਟੀ ਦਿੰਦੇ ਨੇ ਇਹ ਚੀਜ਼ ਦੀ ਵੀ ਟਰਾਲੀ ਸਾਡੀ ਲੈ ਲਈ ਚੱਲੂਗੀ?
ਕਹਿ ਤਾਂ ਰਿਹਾ ਦੁਕਾਨਦਾਰ ਤਾਂ ਸਾਰੇ ਹੀ ਕਹਿੰਦੇ ਹੁੰਦੇ ਵੀ ਸਾਡੀ ਚੀਜ਼ ਚੱਲੂਗੀ, ਕੋਈ ਕਹਿੰਦਾ ਐਂ ਤਾਂ ਨਹੀਂ ਕਹਿੰਦਾ ਰਹੇਗਾ ਕੋਈ ਨਹੀਂ ਚੱਲੂਗੀ।
ਨਹੀਂ, ਆਏ ਨਹੀਂ ਕਹਿੰਦੇ ਹੈਗੇ। ਨਹੀਂ, ਬਾਕੀ ਚੀਜ਼ ਹੈ ਸੋਹਣੀ ਅਸਲ 'ਚ।
ਹੈਂ ਹਾਂ, ਇਹ ਤਾਂ ਹੁਣ ਜਦ ਆਪਾਂ ਹੁਣ ਖੇਤ 'ਚ ਚਲਾਵਾਂਗੇ, ਚਲੋ ਫਿਰ ਵੀ ਪਤਾ ਲੱਗਣਾ।
ਹਾਂ, ਹੁਣ ਆਏ ਆਪਾਂ ਨੇ ਕੁਆਲਿਟੀ ਦੇਖੀ ਹੈ ਤਿਆਰ ਹੋਈ ਵੀ, ਰੰਗ ਰੋਗਨ ਤੇ ਲੈ ਕੇ ਹਨਾ, ਜੋ ਵੀ ਵੀਰ ਉਹਨੀ ਕਹਿੰਦੇ ਆ ਗਾਰੰਟੀ ਦਿੱਤੀ ਹੈ, ਕਹਿੰਦੇ ਵੀ ਜਿੰਨਾ ਥੋਤੇ ਭਰ ਹੁੰਦਾ ਭਰ ਲਓ।
ਚਲੋ ਹਾਂ ਜੀ ਹਾਂ, ਮਤਲਬ ਜੋ ਆਪਾਂ ਲਿਖਾਇਆ ਤਾਂ ਉਹਦੇ ਨਾਲੋਂ ਆਪਾਂ ਨੂੰ ਵੱਧ ਮਿਲਿਆ, ਘੱਟ ਨਹੀਂ ਮਿਲਿਆ।
ਇੰਨਾ ਆਪਾਂ ਲਿਖਾਇਆ ਤਾਂ ਨਹੀਂ ਤਾਂ।
ਨਾ ਨਾ, ਇਹਨਾਂ ਨੇ ਆਪਣਾ ਜਿੰਨੀ ਚਾਦਰ ਲਿਖਾਈ ਦੀ, ਹੁਣ ਚਲੋ ਵੀਡੀਓ ਤੋਂ ਆਪਾਂ ਕਹਿਣਾ ਨਹੀਂ, ਉਹਦੇ ਨਾਲੋਂ ਆਪਾਂ ਨੂੰ ਡਬਲ ਹੀ ਮਿਲਿਆ।
ਹਾਂ, ਆਪਾਂ ਨੂੰ ਜਣੀ ਜੇ ਆਪਾਂ ਨੇ ਦੋ ਲਵਾਈਆਂ ਤਾਂ ਚਾਰ ਮਿਲੀਆਂ ਆਪਾਂ ਨੂੰ।
ਹਾਂ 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 ਹਾਂ,
ਇਹ ਤੁਸੀਂ ਜੈਕ ਵਾਲੀ ਅੱਜ ਕੱਦ ਨਹੀਂ ਕਰਵਾਈ ਫਿਰ?
ਜੈਕ ਵਾਲੀ ਵੈਸੇ ਹੀ ਤੈਨੂੰ ਪਤਾ ਹੀ ਹੈ।
ਅੱਛਾ, ਤੇ ਤੰਗ ਰਹੋਗੇ ਵੀ ਤੰਗ ਰਹਿਣਾ ਆਪਣੇ?
ਹੈਂ ਤੰਗ ਆਏ ਹੁਣ ਆਪਾਂ ਨੇ ਦਿਲਪ੍ਰੀਤ ਦੇਣੀ ਹਰੇਕ ਨੂੰ ਆ, ਫਿਰ ਨਾਲ ਟਰੈਕਟਰ ਵੀ ਜਾਊਗਾ ਟਰਾਲੀ ਦੇ ਨਾਲ, ਤੇਲ ਤੂਲ ਦਾ ਬੜਾ ਪੰਗਾ।
ਹਾਂ, ਫੇਰ ਉਹ ਹਾਈਡ੍ਰੋਲਿਕ ਤੇਲ ਦਾ ਹਾਂ ਕੋਈ ਪੰਗਾ ਪੈਂਦਾ ਫਿਰ। ਐ ਨਹੀਂ ਪਤਾ ਕਿਵੇਂ ਕਿਵੇਂ ਦੇ ਬੰਦੇ ਹੁੰਦੇ ਆ, ਕਈਆਂ ਨੂੰ ਜ਼ਿਆਦਾ ਜ਼ੋਰ ਮਰਾਤਾ ਤਾਂ ਸਿਆਪਾ।
ਹਾਂ ਹਾਂ, ਬਾਕੀ ਸਾਰਿਆਂ ਨੂੰ ਵੱਡੀ ਦੇਣ ਹੈ ਸਿੰਦੇ ਦੀ, ਦਾਲ ਮਾਜਰੇ ਤੋਂ।
ਹਾਂ, ਡਾਲੂ ਮਾਜਰੇ ਤੋਂ ਪਿੱਛੇ ਖੜਿਆ ਲਾਲੀ, ਘੁਮਾ ਦੇ ਕੈਮਰਾ ਮਾੜਾ ਜਿਹਾ, ਦਿਖਾ ਦੇ ਬਾਈ ਦਾ ਬਹੁਤ ਜ਼ੋਰ ਲੱਗਿਆ ਨਾ ਪੂਰਾ।
ਹਾਂ ਫੁੱਲ।
ਨਹੀਂ ਚੀਜ਼ ਵੀ ਫਿਰ ਟੌਪ ਦਵਾਤੀ।
ਹਾਂ, ਮੈਂ ਤਾਂ ਤੈਨੂੰ ਇਹ ਕਿਹਾ ਵੀ ਤੇ ਟਰਾਲੀ ਤੂੰ ਸਾਈ ਦਵਾ ਉੱਥੇ, ਪਰ ਉਹ ਕਹਿੰਦਾ ਲੈਣੀ ਉੱਥੋਂ ਹੈ।
ਹਾਂ, ਨਾ ਨਾ ਚਲੋ ਬਹੁਤ, ਹਾਂ ਬਿਲਕੁਲ ਬਿਲਕੁਲ। ਨਹੀਂ ਟਰਾਲੀ ਇਹ ਬਹੁਤ, ਮੈਂ ਕਹਿੰਦਾ ਟੌਪ 'ਚ ਆ ਕੰਮ।
ਬਾਕੀ
ਹੁਣ ਮੈਂ ਤਾਂ ਜਦ ਆਇਆ ਦੇਖ ਰਿਹਾ ਆਪਣਾ।
ਫਿਰ ਰਹਿੰਦੀ ਖੁੰਦੀ ਕਸਰ ਆਪਣੇ ਮੰਡ ਸਾਹਿਬ ਨੇ ਕਰਤੀ।
ਇੱਧਰ ਆ ਗਿਆ ਪਿੱਛੇ ਡਬਲ ਧੂਰੇ ਵਾਲੀ ਦਿਖਾਈ ਆਪਾਂ ਨੇ, ਇਹ ਡਬਲ ਧੂਰੇ, ਇਹ ਫਗਵਾੜੇ।
ਹਾਂ, ਇਹਨਾਂ ਦੀ ਆ 24 ਫੁੱਟ ਹੀ ਹੈ, ਇਹ ਫਗਵਾੜੇ ਜਾਣਾ ਹੈ।
ਠੀਕ ਹੈ, ਇਹ ਇੱਥੇ ਹੁਣ ਇਹ ਹੋਲੈਂਡ 36 30 ਵਾਸਤੇ ਤਿਆਰ ਹੋ ਰਹੀ ਹੈ।
ਹਾਂ ਹਾਂ ਹਾਂ,
ਇਹ ਹੋਈ ਹੈ ਜੌਂਡੀਅਰ 52 10 ਵਿੱਚ, ਹੈਨਾ? ਇਹ ਬਹੁਤ ਸੋਹਣੀ ਟਰਾਲੀ। ਇਹ ਦੋ ਪਰਲੇ ਪਾਸੇ 56 ਵੀ ਆ ਗਿਆ। ਅੱਛਾ, ਦੋ ਇੱਧਰ 36 30 ਆ ਗਿਆ।
ਇਹਦਾ 30 ਆ ਗਿਆ। ਹਾਂ
ਇਹ ਫਗਵਾੜੇ ਏਰੀਏ ਦੀ ਹੈ, ਤੁਹਾਡੇ ਚੱਲੀ ਜਾਂਦੀ। ਸਾਡੇ ਤਾਂ ਇਹਨੂੰ ਐਂ ਕਹਿਣਗੇ ਵੀ ਬਹੁਤ ਬੜਾ ਜਹਾਜ਼ ਲਿਆ ਤੁਸੀਂ, ਕਿੱਥੋਂ ਲਿਆ ਬਣਾ ਕੇ ਆਪਣੇ 16 ਫੁੱਟੀ।
ਹੂੰ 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 ਇਧਰ ਅੰਕਲ ਦੀ 16 ਫੁੱਟੀ ਹੈ। ਹਾਂ, ਇਹ ਸੇਵਾ ਕਰਨ ਵਾਸਤੇ ਆਏ ਨੇ, ਮਤਲਬ ਜਿਵੇਂ ਕਿਸੇ ਰਿਸ਼ਤੇਦਾਰ ਨੇ ਕਹਿਤਾ ਵੀ ਟਰਾਲੀ ਕੋਲੇ ਮੇਰੇ ਕੋਲ ਬਹਿ ਜਾਓ, ਇਹਨਾਂ ਨੇ ਜ਼ਿੰਮੇਵਾਰੀ ਕਰੀ, ਇਹ ਤਾਂ ਉਰੇ ਬੈਠੇ ਨੇ।
ਹਾਂ, ਇਹਦੇ ਤਾਂ ਬੈਠੇ ਆ। ਕਿਹੜੇ ਗੁਰਦੁਆਰਾ ਸਾਹਿਬ ਜਾਣੀ ਹੈ ਜੀ?
ਹਾਂ, ਆਨੰਦਪੁਰ ਸਾਹਿਬ,
ਅਨੰਦਪੁਰ ਸਾਹਿਬ ਗੁਰਦੁਆਰਾ, ਚਲੋ ਉਹ ਵੀ ਬਹੁਤ ਠੀਕ ਹੈ ਜੀ।
ਆਨੰਦਪੁਰ ਸਾਹਿਬ। ਹਾਂ,
ਤੁਹਾਡੀ ਉਹ 16-7 ਜਿਹੜੀ ਉਹ ਤਿਆਰ ਹੋ ਗਈ? ਅੱਛਾ, ਇੱਧਰ ਖੜੀ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕਿਵੇਂ ਲੱਗਿਆ ਜੀ ਕੰਮ? ਵਧੀਆ ਪੂਰਾ?
ਕੰਮ ਵਧੀਆ ਜੀ।
ਸੋ ਸਫਾਈ ਚ ਆ ਪੂਰਾ?
ਸਫਾਈ।
ਸਫਾਈ ਹੈ। ਊਂ ਵੀ ਵੈਸੇ ਕੰਮ ਸੁਥਰਾ ਹੈ, ਚੀਜ਼ ਕੁਆਲਿਟੀ ਦਿੰਦੇ ਵੀ ਨਹੀਂ ਆਪਾਂ
ਅੰਕਲ ਨੂੰ 2 ਮਹੀਨੇ ਹੋ ਗਏ, ਜੇ ਕੰਮ ਵਧੀਆ ਤਾਂ ਹੀ ਬੈਠੇ, ਨਹੀਂ ਹੁਣ ਤਾਂ ਕਦੇ ਮੈਦਾਨ ਛੱਡ ਕੇ ਭੱਜ ਜਾਂਦੇ।
ਤਾਂ ਹੀ। ਥੋੜਾ ਜਿਹਾ ਪਤਾ ਕੀ ਹੈ, ਜੇ ਚੀਜ਼ ਚੰਗੀ ਲੈਣੀ ਵੀ ਹੈ ਤਾਂ ਉਹੋ ਜਿਹਾ ਸਬਰ ਵੀ ਕਰਨਾ ਪੈਣਾ।
ਹਾਂ, ਗੱਲ ਤਾਂ ਹੈ।
ਪਰ ਐਂ ਵੀ ਕੇਰਾਂ ਕੇਰਾਂ ਨਹੀਂ ਹੈ ਤੇ ਜੀ ਲੌਂਗ ਸਮ ਚ।
ਪਤਾ ਚੱਕਰ ਹੈ, ਮੇਨ ਗੱਲ ਤਾਂ ਦੇਖੋ ਸਾਈ ਬਥੇਰੀ ਆਉਂਦੀ ਹੈ, ਜਿਹੜੀ ਗੱਲ ਸੱਚਾਈ ਦੀ ਹੈ।
ਹੂੰ ਹੂੰ
ਕੱਲ੍ਹ ਨੂੰ ਲੋਕਾਂ ਨੇ ਕਮੈਂਟ ਵੀ ਕਰਨੇ, ਸਾਰਾ ਕੁਝ ਹੋਣਾ ਹੈ।
ਬਿਲਕੁਲ।
ਮੇਨ ਗੱਲ ਹੈ ਲੇਬਰ ਦੀ।
ਹਾਂ,
ਲੇਬਰ 40-45 ਬੰਦੇ ਹੈ, 40 ਚੋਂ 10 ਤਾਂ ਗਏ ਵੇ ਰਹਿੰਦੇ ਨੇ, ਛੁੱਟੀ ਦੇ ਰਹਿੰਦੇ।
ਛੁੱਟੀ ਤੇ ਰਹਿਣੀ ਹੈ। ਬਿਲਕੁਲ, ਉਹਦੇ ਦੇ ਹੱਥ ਆ ਸਾਰੀ ਸਫਾਈ ਸਫੂਈ ਤੇ ਲੈ ਕੇ
ਉਹਦੇ ਕਰਕੇ ਜਿਹੜਾ ਕੰਮ ਅੱਜ ਮਤਲਬ ਹੋ ਗਿਆ, ਉਹ 4 ਦਿਨ ਬਾਅਦ ਲੇਬਰ ਦੇ ਉਹ ਉੱਥੀ ਦਾ ਉੱਥੀ ਫੇਰ ਘੁੰਮ ਕੇ ਉੱਥੀ ਆ ਜਾਣਾ।
ਉੱਥੀ ਦਾ ਉੱਥੀ ਆ ਜਾਣਾ।
ਉਹਦੇ ਆ ਸਾਈਆਂ ਡੇਲੀ ਦੀਆਂ 2 ਨੇ, ਕਈ ਵਾਰੀ 5-5 6-6 ਸਾਈਆਂ ਵੀ ਹੋ ਜਾਂਦੀਆਂ।
ਦੋ ਸਾਈਆਂ। ਆਪਣੀ ਨੂੰ ਕਿੰਨਾ ਟਾਈਮ ਹੋ ਗਿਆ ਬੁੱਕ ਹੋਈ ਨੂੰ?
ਆਪਾਂ ਨੂੰ ਆਪਣੀ ਹੋਈ ਦੀ 20 ਤਰੀਕ ਨੂੰ, 12ਵੇਂ ਮਹੀਨੇ ਦੀ ਨੂੰ।
12ਵੇਂ ਮਹੀਨੇ ਦੀ। ਫਿਰ ਵੀ ਠੀਕ ਟਾਈਮ ਸਿਰ ਮਿਲ ਗਈ, ਫਸਲ ਤੇ ਪਹਿਲਾਂ ਮਿਲ ਗਈ, ਕਣਕ ਤੇ ਪਹਿਲਾਂ ਮਿਲ ਗਈ।
ਹਾਂ, ਆਪਾਂ ਨੂੰ ਹਾਂ
ਧੱਕਾ ਇਹ ਚਾਚੀ, ਇਹ ਜਿਹੜੀ ਚੀਜ਼ਾਂ ਨੇ ਜ਼ੀਰੋ ਡਰਿੱਲਾਂ ਹੋਈਆਂ, ਇਹ ਤਾਂ ਲੰਮ ਸਮ ਚੱਲਣ ਵਾਲੀ ਚੀਜ਼ਾਂ ਹੈ। ਇਹ ਆਪਾਂ ਐ ਨਹੀਂ ਆ ਵੀ ਸਾਲ ਸਮਾਈ ਬਾਅਦ ਟਰੈਕਟਰ ਮਾਂ ਗੱਡੀ ਚੇਂਜ ਕਰ ਲਾਂਗੇ, ਟਰੈਕਟਰ ਬਦਲ ਲਾਂਗੇ, ਪਰ ਇਹ ਚੀਜ਼ਾਂ ਬਦਲੀ ਨਹੀਂ ਹੁੰਦੀਆਂ, ਕਿ ਨਹੀਂ?
ਹੂੰ ਹੂੰ
ਅੱਛਾ, ਨਾ ਇਹਨਾਂ ਚੀਜ਼ਾਂ 'ਚ ਕਦੇ ਘਾਟਾ ਪੈਂਦਾ ਆਪਾਂ ਨੇ। ਮੰਨ ਲਓ ਅੱਜ ਇੰਨੇ ਪੈਸੇ ਲਾ ਵੀ ਦਿੱਤੇ ਤੇ 10 ਸਾਲਾਂ ਨੂੰ ਉਹਨੇ ਦੀ ਉਹ ਫੇਰ ਆਪਣੀ ਚੀਜ਼ ਖਰੀ ਹੈ, ਹੈਨਾ?
ਹਾਂ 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 ਹਾਂ,
ਤੇ
ਬਾਕੀ ਕਿਸੇ ਗੱਲ ਨਾਲ ਇਹ ਚੀਜ਼ ਬਣਦੀ ਹੈ, ਕੋਈ ਵੀ ਬਣਦੀ ਹੈ।
ਗੱਲ ਨਾਲ ਜੀ ਨਾਮ ਬਣਾਉਣਾ ਬਹੁਤ ਔਖਾ ਹੈ, ਹੈਨਾ?
ਹਾਂ ਹਾਂ
ਤੇ ਬਾਕੀ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ ਵੀਰ ਨਾਲ। ਕੋਈ ਵੀ ਰੇਟ ਰੂਟ ਦੀ ਡਿਸਕਸ਼ਨ ਕਰ ਇਦਾਂ ਦੱਸ ਨਹੀਂ ਸਕਦੇ, ਮਾੜਾ ਮੋਟਾ ਜੋ ਹੁੰਦਾ ਪਰਦੇ ਦੀਆਂ ਗੱਲਾਂ ਹੁੰਦੀਆਂ ਤਾਂ, ਹਨਾ?
ਹੂੰ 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 ਸਮਾਨ ਤਾਂ ਇਹਨੇ ਜਿਹੜਾ ਕਹਿਤਾ ਉਹਦੇ ਨੂੰ ਜੋ ਫਾਲਤੂ ਲਾ ਕੇ ਦੇਊਗਾ, ਘੱਟ ਨਹੀਂ ਕਰਦਾ। ਹੱਥ ਤਾਂ ਕਿਸੇ ਦਾ ਫੜਦਾ ਹੀ ਨਹੀਂ ਉਰੇ।
ਇਹਨੂੰ ਸੱਚ ਰਿਮ ਰੂਮ ਨਾ ਉਹ ਕਿਹੜੇ ਬੈਰਿੰਗ ਕਿਹੜੇ ਪਾਏ?
ਪਰ ਪੰਗਾ ਇੱਕ ਉਰੇ ਇਹ ਹੈ, ਜਿਹੜਾ ਬੰਦਾ ਤਾਂ ਬਹਿ ਗਿਆ
22 24 ਦੇ?
22 24 ਦੇ ਆ।
22।
ਉਹਦਾ ਮਹੀਨੇ 'ਚ ਟਰਾਲੀ ਲੈ ਜਾ ਗਿਆ।
ਹਾਂ, ਜਿਹੜਾ ਬੈਠ ਗਿਆ।
ਨਹੀਂ ਹਾਂ, ਜਿਹੜਾ ਬੈਠ ਗਿਆ, ਜਿਹੜਾ ਘਰੇ ਹੈ, ਘਰੇ ਕਹਿ ਕੇ ਫੋਨ ਤੇ ਆਪਾਂ ਕਹਦੇ ਵੀ ਬਾਈ ਜੀ ਹਾਂ ਵੀ ਚਾਸੀ ਪੈ ਗਈ, ਆਹ ਹੋ ਗਿਆ, ਉਹ ਹੋ ਗਿਆ, ਉਹ ਝੂਠ ਹੈ।
ਹਾਂ ਹਾਂ,
ਦੇਖ, ਪਹਿਲਾਂ ਕਮਰ ਕੱਸਾ ਬੰਨਣਾ ਪੈਣਾ ਲੱਕ ਨੂੰ।
ਵੀ ਉਰੇ ਜੇ ਆਉਂਗੇ ਨਹੀਂ, ਚਾਹੇ 6 ਮਹੀਨੇ ਨਾ ਆਓ, ਸ਼ੁਰੂਆਤ ਨਹੀਂ ਹੋਣੀ, ਨੀਂਹ ਨਹੀਂ ਰੱਖੀ ਜਾਣੀ, ਆਪ ਆ ਕੇ ਧਰਾਉਣਾ ਪੈਣਾ ਉਰੇ ਵੀ ਬਾਈ।
ਹਾਂ ਹਾਂ, ਸ਼ੁਰੂਆਤ ਨਹੀਂ ਹੋਣੀ। ਹਾਂ, ਭਰਾਉਣੀ ਪੈਣੀ ਹੈ।
ਉਹ ਤੇ ਬਾਅਦ ਕਿੰਨੇ, ਚਲੋ ਛੱਡੋ ਕਿਸੇ ਦੇ, ਕਿੰਨੇ ਗੇੜੇ ਲੱਗੇ?
ਆਪਾਂ ਨੂੰ ਪਤਾ ਹੁਣ ਰੋਜ਼ ਦੀਆਂ 60 ਟਰਾਲੀਆਂ ਮਹੀਨੇ। ਸਾਡਾ ਲੱਗ ਗਿਆ ਗੇੜਾ, ਮੇਰਾ ਲੱਗ ਗਿਆ 16ਵਾਂ 17ਵਾਂ ਗੇੜਾ, ਛਿੰਦੇ ਦਾ ਲੱਗ ਗਿਆ 8-9 ਗੇੜੇ।
ਬੱਲਾ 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 ਬੱਲਾ, 8-9 ਗੇੜੇ, ਘੱਟੋ ਘੱਟ 25 ਗੇੜੇ,
ਹਾਂ, ਅੱਠ ਨਾ ਪੜੇਤਣ ਦਾ ਉਹ ਵੀ ਹੈ।
25 ਗੇੜਿਆਂ ਦੇ ਪਲੱਸ ਚੱਲ ਗਈ ਗੱਲ, ਹਾਂ, 25 ਗੇੜਿਆਂ ਦੇ ਉੱਪਰ ਚਲੇਗੀ ਕਹਾਣੀ, ਤਾਂ ਜਾ ਕੇ ਫਿਰ ਆ ਕਿਤੇ ਟਰਾਲੀ ਮਿਲੀ।
ਹਾਂ ਹਾਂ, ਟਰਾਲੀ ਹੁਣ ਬਲਜੀਤ ਨੇ ਬਣਾਉਣੀ ਦੀ, ਉਹ ਕਹਿੰਦਾ ਮੇਰੇ ਤੇ ਬੈਠ ਨਹੀਂ ਹੁਣ।
ਲੈ ਲੈਂਦੀ ਸੀ। ਅਸਲ 'ਚ ਛੋਟੇ ਮੋਟੇ ਚੀਜ਼ਾਂ, ਅੱਜ ਟਰਾਲੀ ਤਿਆਰ ਹੈ, 3-4 ਤਾਂ ਆਪਾਂ ਨੇ ਕਰਾ ਲੀਆਂ ਹੋਰ ਆ ਕੇ
5-6 ਟਰਾਲੀਆਂ ਉਹਨਾਂ ਦੇ ਬਿਨਾਂ ਰੰਗ ਤੇ ਵੀ ਚਲੀਆਂ ਗਈਆਂ।
ਉਰੇ ਤੋਂ।
ਉਹ ਅੱਗੇ ਇਹਨਾਂ ਨੇ ਆਲੂ ਸਿੱਟਣਾ ਤਾਂ ਯਾਰ।
ਉਹ ਲੇਟ ਕਰਾਉਣਗੇ ਰੰਗ ਆ ਕੇ।
ਹਾਂ
ਹੁਣ ਆਪਣਾ ਆਪਣੇ ਕੋਲ ਮੰਨ ਲਾ 14 ਫੁੱਟੀ ਟਰਾਲੀ ਆਪਾਂ ਵੇਚ ਲਈ, ਕੰਮ ਤਾਂ ਲੈਣਾ ਆਪਾਂ ਨੇ ਹੁਣ।
ਹਾਂ, ਫਿਰ ਆਪਾਂ ਕੰਮ ਤਾਂ ਲੈਣਾ। ਇਹ ਹੁਣ ਕਿਹੜੇ ਟਰੈਕਟਰ ਲਈ ਤਿਆਰ ਹੋਈ ਆ ਇਹ?
ਇਹ 52 10 ਵਾਸਤੇ
ਜੌਂਡੀਅਰ 5210 ਵਾਸਤੇ ਚੱਲ ਰਹੀ ਹੈ। ਠੀਕ ਹੈ। ਨਹੀਂ, ਬਹੁਤ ਸੋਹਣੀ ਟਰਾਲੀ ਆ, ਵਧਾਈਆਂ ਚਾਚੇ ਨੂੰ ਇੱਕ ਵਾਰ ਫੇਰ ਤੋਂ। ਤੇ ਹੁਣ ਪਾਰਟੀ ਚੱਲੂਗੀ, ਅੱਜ ਲੇਟ ਹੋ ਜਾਣਾ ਇਹਨਾਂ ਨੇ, ਹੁਣ ਕੱਲ ਨੂੰ ਜਾਓ।
ਪਾਰਟੀ 'ਚ ਭੱਜੇ ਨਹੀਂ, ਪਾਰਟੀ ਨਾਲੇ ਕਈ ਰਹਿੰਦੀਆਂ ਨੇ।
ਪਾਰਟੀ ਕਹੀ ਰਹਿਣੀ ਹੈ ਉਹਨਾਂ ਨੇ ਜਿਨ੍ਹਾਂ ਦੀ ਆਪਾਂ ਵਿਸ਼ਾਲ ਕੰਬਾਈਨ ਦੀ ਵੀਡੀਓ ਪਾਈ ਸੀ ਨਾ ਪਿਛਲੇ ਸਾਲ, ਉਹ ਚਾਚੇ ਉਹਨਾਂ ਨੇ ਫਾਦੂਘਟ ਟਰਾਲੀ ਆ ਰਹੀ। ਕਰਾਂਗੇ ਰਿਵਿਊ ਫੇਰ ਕਿਸੇ ਦਿਨ ਆਪਾਂ, ਜੱਟੂ ਜੱਟ ਰਿਵਿਊ ਫੇਰ ਕਰ ਦੇਣਾ।
ਹਾਂ, ਮੇਰਾ ਨਾਮ ਬਲਬੀਰ ਸਿੰਘ ਹੈ।
ਨਾਮ ਕੀ ਹੈ ਤੁਹਾਡਾ?
ਸਾਡੇ ਫਾਦਰ ਸਾਹਿਬ ਨੇ ਲਾਇਆ ਸੀ ਕਾਰਖਾਨਾ 1900।
ਬਲਜੀਤ। ਇਹ ਅੱਛਾ ਜੀ, ਠੀਕ ਹੈ। ਇਹ ਜਿਹੜਾ ਪਲਾਹਾ ਆਪਣਾ ਇਹ ਗੋਤ ਹੈ।
ਪਲਾਹਾ ਸਾਡਾ ਗੋਤ ਹੈ।
ਠੀਕ ਹੈ,
1954 ਚ ਸਾਡੇ ਬਾਪ ਨੇ ਲਾਇਆ ਸੀਗਾ, ਚੱਕੀ ਲਾਈ ਸੀ ਪਹਿਲਾਂ,
ਠੀਕ ਹੈ ਜੀ।
ਤੇ 1962 ਦੇ ਵਿੱਚ ਲਿਆ ਸੀ ਕਨੈਕਸ਼ਨ 25 ਹਾਰਸ ਪਾਵਰ ਦਾ।
ਹਾਂ, 1962 ਚ।
1962 ਦੇ ਵਿੱਚ 25 ਹਾਰਸ ਪਾਵਰ ਦੀ ਮੋਟਰ ਲਾਈ ਤੇ ਕਨੈਕਸ਼ਨ ਲਿਆ, ਤੇ 63 64 ਦੇ ਵਿੱਚ ਟਰੱਕ ਦਾ ਐਕਸਲ ਬਣਾਉਣਾ ਸ਼ੁਰੂ ਕੀਤਾ।
1962 ਦੇ ਤੁਸੀਂ ਸ਼ੁਰੂਆਤ ਕਰਤੀ ਸੀ, ਸ਼ੁਰੂਆਤ ਕਰਤੀ।
ਇਹ ਸ਼ੁਰੂਆਤ ਕਰ ਦਿੱਤੀ। 63 64 ਦੇ ਵਿੱਚ ਟਰੱਕ ਦਾ ਐਕਸਲ ਬਣਾਇਆ।
ਠੀਕ ਹੈ ਜੀ। ਇਹ ਏਸੀ ਜਗ੍ਹਾ ਤੇ ਜਿੱਥੇ ਹੁਣ ਦੋ ਵਰਕਸ਼ਾਪਾਂ ਨੇ ਆਪਣੀਆਂ।
ਇਹ ਸਾਡੀਆਂ ਦੋ ਵਰਸ਼ਾਂ ਬੁਰਕਤ ਦੀ ਗੱਲ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਇੰਜਣ ਬਣਾਏ।
ਹਾਂਜੀ।
ਇੰਜਣਾਂ ਦਾ ਤਕਰੀਬਨ ਦੌਰ ਚੱਲਿਆ ਤਕਰੀਬਨ 72 73 ਤੱਕ ਜਾਣੀ। ਉਸ ਤੋਂ ਬਾਅਦ ਫਿਰ ਐਗਰੀਕਲਚਰ ਦਾ ਕੰਮ ਸ਼ੁਰੂ ਕਰ ਲਿਆ ਜਾਣੀ।
ਫਿਰ ਤੁਸੀਂ ਐਗਰੀਕਲਚਰ ਦੇ ਇੱਧਰ ਨੂੰ ਆ ਗਏ। ਠੀਕ ਹੈ ਜੀ। ਹੁਣ ਪੰਜਾਬ 'ਚ ਪੂਰਾ ਨਾਮ ਹੈ, ਟੌਪ ਤੇ ਚੱਲ ਰਿਹਾ ਕੰਮ ਹੁਣ, ਖੁਸ਼ੀ ਹੁੰਦੀ ਹੋਣੀ ਪੂਰੀ।
ਅੱਛਾ, ਫਿਰ ਸਾਡਾ ਪਰਿਵਾਰ ਚ ਦਾ ਵੰਡ ਹੋ ਗਿਆ, ਕੁਛ ਕੈਨੇਡਾ ਚਲੇ ਗਿਆ, ਕੁਛ ਅਸੀਂ ਇੱਥੇ ਰਹਿ ਗਏ ਜਾਣੀ ਕਿ।
ਠੀਕ ਹੈ ਜੀ।
ਸਾਡੇ ਬੜੇ ਭਰਾ ਜਾਣੀ ਕਿ ਦੋਨੇ ਹੀ ਮਤਲਬ ਬਾਹਰ ਸੀ।
ਤੁਸੀਂ ਬਾਬਾ ਜੀ ਕਿੰਨੇ ਭਰਾ ਸੀ?
ਹੈਂ,
ਤੁਸੀਂ ਕਿੰਨੇ ਭਰਾ ਹੋ ਜੀ?
ਇਹ ਤਿੰਨ ਭਰਾ ਸੀ।
ਤਿੰਨ ਭਰਾ ਜੀ। ਫਿਰ ਅੱਗੇ ਮਤਲਬ ਹੁਣ ਜਿਹੜੀ ਕਮਾਂਡ ਸਾਂਭੀ ਤੁਹਾਡੇ ਬੇਟਿਆਂ ਨੇ ਸਾਂਭੀ ਹੈ ਜੀ।
ਹਾਂ, ਕਮਾਲ ਹੁਣ ਬੇਟੇ ਤੋਂ ਹੀ ਜਾਣੀ ਕਰਦੇ ਆ।
ਠੀਕ, ਅੱਛਾ ਜੀ।
ਉਹ ਅਮਰੀਕਾ ਕੈਨੇਡਾ ਚ।
ਅੱਛਾ, ਉਹ ਬਾਹਰ ਨੇ ਅਮਰੀਕਾ ਕੈਨੇਡਾ 'ਚ। ਜਦ ਤਾਂ ਬਹੁਤ ਛੋਟੀ ਛੋਟੀ ਟਰਾਲੀਆਂ ਬਣਦੀਆਂ ਹੋਣੀਆਂ ਜਦ ਦੇ ਤੁਹਾਡੇ ਟਾਈਮ 'ਚ,
ਉਦੋਂ ਤਾਂ 12 13 ਫੁੱਟੀਆਂ 10 ਫੁੱਟੀਆਂ
ਉਹ
ਉਹੀ ਜਹਾਜ਼ ਲੱਗਦੇ
ਬਣਦੀਆਂ। ਹਾਂ
ਤਾਂ ਬੰਨੇ ਸੀ ਉਹ 12 ਫੁੱਟੀਆਂ।
12 ਫੁੱਟੀਆਂ।
ਹਾਂਜੀ, ਹੁਣ ਤਾਂ ਮਤਲਬ ਵੱਡੀਆਂ ਟਰਾਲੀਆਂ ਦਾ ਅੰਤ ਹੀ ਨਹੀਂ ਕੋਈ ਰਹਿ ਗਿਆ ਜਾਣੀ ਕਿ ਹੁਣ ਤਾਂ।
ਅੱਛਾ, ਤੁਹਾਨੂੰ ਕਿਵੇਂ ਲੱਗਦਾ ਜਿਹੜਾ ਉਹ ਟਾਈਮ 'ਚ ਮਟੀਰੀਅਲ ਲੱਗਦਾ ਤਾਂ, ਜਿਹੜਾ ਉਹ ਟਾਈਮ 'ਚ ਮਟੀਰੀਅਲ ਲੱਗਦਾ ਤਾਂ ਪਹਿਲਾਂ ਦਾ, ਜਿਵੇਂ
ਹੈਂ, ਉਦੋਂ 5 mm ਲੱਗਦੀ ਹੁੰਦੀ ਸੀ ਫਰਸ਼ ਜਦ 10 ਕੇ ਸਾਈਡ ਤੇ, ਹੁਣ ਹੈਵੀ ਲੱਗਦਾ ਅੱਗੇ ਨਾਲੋਂ।
ਸਾਡੇ ਕੋਲ ਵੀ ਪੁਰਾਣੀਆਂ ਟਰਾਲੀਆਂ ਹੈਗੀਆਂ ਨੇ, ਪਰ ਉਹ ਅੱਜ ਵੀ ਉਵੇਂ ਹੀ ਮਜ਼ਬੂਤੀ 'ਚ ਖੜੀਆਂ ਉਹ, ਹਨਾ ਜੀ?
ਹਾਂਜੀ ਹਾਂਜੀ, ਇਹ ਤਾਂ ਗੱਲ ਹੈ, ਕੋਈ ਸ਼ੱਕਾ ਗੱਲ।
ਵੀ ਬਹੁਤ ਮਤਲਬ ਸਮੇਂ ਦੇ ਹਿਸਾਬ ਨਾਲ ਤਬਦੀਲੀਆਂ ਆ ਗਈਆਂ।
ਹਾਂਜੀ ਹਾਂਜੀ,
ਇਹ ਮੱਛੀ ਹੁੱਕ ਦਾ ਤਾਂ ਟ੍ਰੈਂਡ ਜਿਹਾ ਬਾਅਦ 'ਚ ਆਇਆ ਫਿਰ। ਇਹ
ਇਹ ਮੈਂ ਕੀਤੀ ਸ਼ੁਰੂ ਜਾਣੀ ਕਿ ਤਕਰੀਬਨ 75 76 ਦੇ ਵਿੱਚ।
ਮੱਛੀ ਹੁੱਕ ਜਿਹੜੀ ਲਾਉਣੀ, ਪਹਿਲਾਂ ਸਿੱਧੀਆਂ ਹੁੱਕਾਂ ਵਾਲੀਆਂ ਆ ਗਈਆਂ ਸੀ।
ਹਾਂ ਹਾਂ ਹਾਂ, ਪਹਿਲਾਂ ਜਲੰਧਰ ਦੀ ਬਾਣੀ ਟਰਾਲੀ ਦੀ ਦੇਖੀ ਸੀ ਅਸੀਂ ਜਾਣੀ।
ਅੱਛਾ ਜੀ।
ਹਾਂਜੀ, ਜਲੰਧਰ ਚਰਨ ਸਿੰਘ ਦੀ ਟਰਾਲੀ ਦੀ ਦੇਖੀ ਸੀ।
ਫਿਰ ਮਤਲਬ ਉਰੇ ਤੁਸੀਂ ਨੇ ਫਿਰ
ਤੇ ਹੁਣ ਤਾਂ ਚਲੋ ਜਿੱਦਾਂ ਕਿਤੇ 10 ਕੁ ਸਾਲ ਤਾਂ ਇਸ ਇਲਾਕੇ 'ਚ ਮੈਂ ਇਕੱਲੇ ਨੇ ਬਣਾਈ ਸੀ ਨੀਵੀਂ ਹੁੱਕ।
ਫਿਰ ਉਰੇ ਬਣਨੀ ਸ਼ੁਰੂ ਹੋਈਆਂ।
10 ਕੁ ਸਾਲਾਂ ਤੋਂ ਬਾਅਦ ਫਿਰ ਬਾਕੀ ਸਾਰੇ ਲੱਗ ਪਏ ਬਣਾਉਣ।
ਅੱਛਾ ਜੀ। ਫਿਰ ਮਤਲਬ ਇਹ ਹੁਣ ਹਰੇਕ ਮਿਸਤਰੀ ਕੋਲੇ ਡਿਜ਼ਾਈਨ ਹੀ, ਮਤਲਬ ਡਿਜ਼ਾਈਨ ਇਹੀ ਹੋ ਗਿਆ ਵੀ ਟਰਾਲੀ ਚੱਲਣੀ ਮੱਛੀ ਹੁੱਕ ਵਾਲੀ ਚੱਲਣੀ।
ਹਾਂ, ਹੁਣ ਤਾਂ
ਮਤਲਬ ਇੱਕਦਮ ਨਹੀਂ ਆਪਾਂ ਕਹਿ ਸਕਦੇ ਵੀ ਜੇ ਆਪਾਂ ਮੱਛੀ ਹੁੱਕ ਪਹਿਲੇ ਸਾਲ ਲਾਤੀ ਵੀ ਕਾਮਯਾਬ ਹੋਊਗੀ, ਸੁਧਾਰ ਹੌਲੀ ਹੌਲੀ ਆਏ ਹੋਣੇ ਉਹਦੇ
ਨਹੀਂ, ਤਕਰੀਬਨ ਹੋਏ ਤਾਂ ਬਹੁਤ ਚਿਰ ਲੱਗਿਆ, ਤਾਂ 10 ਸਾਲ ਲੱਗੇ ਤਕਰੀਬਨ ਕਾਮਯਾਬ, ਲੋਕਾਂ ਨੂੰ ਪਤਾ ਹੀ ਨਹੀਂ ਸੀ ਹੁੰਦਾ ਜੀ।
ਵੀ, ਹਨਾ? ਛੋਟੀ ਛੋਟੀ ਚੀਜ਼ਾਂ ਬਹੁਤ ਫਰਕ ਪਾਉਂਦੀਆਂ ਨੇ।
ਹਾਂ ਹਾਂ ਹਾਂ, ਬਾਕੀ ਕਹਿਣ ਜੋ ਮਰਜ਼ੀ ਕਹੀ ਜਾਵੇ ਦੁਨੀਆ ਜਾਣੀ ਕਿ ਇੱਥੇ ਤੱਕ ਤੇ ਹੈ ਤਾਂ ਆਪਾਂ ਜਦ ਕੋਈ ਕੰਮ ਕਰਦੇ ਤਾਂ ਆਪਾਂ ਪਹਿਲਾਂ ਕਿਸੇ ਨਾ ਕਿਸੇ ਚੀਜ਼ ਕੋ ਦੇਖਦੇ ਹਾਂ, ਫੇਰ ਕਰ ਹੁੰਦਾ ਜਾਣੀ।
ਜੀ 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 ਜੀ।
ਕੋਈ ਕਹਿ ਦੇ ਇਹਦੀ ਮੈਂ ਕਾਢ ਕੱਢੀ, ਅਸਲ ਵਿੱਚ ਇਹਦੀ ਕਾਢ ਹੈਗੀ ਮੈਸੀ ਟਰੈਕਟਰ ਦੀ।
ਹਾਂਜੀ।
ਇੱਥੇ ਦੁਨੀਆ ਦੇ ਵਿੱਚ ਕਹਿਣ ਨੂੰ ਤਾਂ ਮਿਸਤਰੀ ਕਹੀ ਜਾਂਦੇ ਵੀ ਮੈਂ ਬਣਾਈ ਹੁੱਕ, ਇਹ ਮੈਂ ਹੀ ਸ਼ੁਰੂ ਕੀਤੀ। ਇਹ ਮੈਸੀ ਟਰੈਕਟਰ ਦੀ ਓਰੀਜਨਲ ਹੁੱਕ ਆਉਂਦੀ ਹੁੰਦੀ ਸੀ ਕਿਸੇ ਟਾਈਮ ਤੇ ਟਰਾਲੀ ਦੀ।
ਹਾਂ,
ਉਹਨੂੰ ਕਹਾ ਜਾਣੀ ਕਿ ਉਸ ਤੋਂ ਬਾਅਦ ਕਹਾ ਉਹਨੂੰ ਮਤਲਬ ਥੋੜ੍ਹਾ ਜਿਹਾ ਉਹਦੇ ਹਿਸਾਬ ਕਿਤਾਬ ਨਾਲ ਮਤਲਬ ਥੋੜ੍ਹਾ ਜਿਹਾ ਹੋਰ ਉਹਨੂੰ ਮਤਲਬ ਬਦਲਿਆ ਥੋੜ੍ਹਾ ਡਿਜ਼ਾਈਨ ਉਹਦਾ ਬਦਲਿਆ।
ਬਦਲਿਆ, ਡਿਜ਼ਾਈਨ ਦਿੱਤਾ ਉਹਨੂੰ, ਹੋਰ ਚੇਂਜ ਕਰਤਾ।
ਜੇ ਸਹੀ ਮੈਸੀ ਟਰੈਕਟਰ ਦੀ, ਸ਼ਾਇਦ ਤੁਹਾਡੇ ਕੋਲ ਕਿਸੇ ਕੋਲ ਮੈਸੀ ਟਰੈਕਟਰ ਇੰਗਲੈਂਡ ਦਾ ਹੋਵੇ ਤਾਂ ਉਹਦੀਆਂ ਤਵੀਆਂ ਜਿਹੜੀਆਂ ਥੱਲੇ ਪੈਂਦੀਆਂ ਹੁੰਦੀਆਂ ਸੀ, ਹਿੱਸੇ ਦੇ ਥੱਲੇ ਪੈਂਦੀਆਂ, ਥੱਲੇ ਪੈਂਦੀ।
ਥੱਲੇ ਪੈਂਦੀਆਂ ਨੇ ਤਵੀਆਂ।
ਇਹਦੇ ਕਰਕੇ ਟਰੈਕਟਰ ਇਹਦੇ ਨਾਲ ਨੀਵੀਂ ਹੁੱਕ ਨਾਲ ਟਰੈਕਟਰ ਚੱਕ ਨਹੀਂ ਸੀ ਹੁੰਦਾ, ਦੂਜੀ ਟਰੈਕਟਰ ਨਾਲ ਮਾੜਾ ਜਿਹਾ ਭਾਰ ਵੱਲ ਚੱਕ ਲੈਂਦੇ।
ਜੀ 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 ਜੀ, ਬਿਲਕੁਲ ਬਿਲਕੁਲ। ਹੁਣ ਅੱਜ ਬਹੁਤ ਬੜੀਆਂ ਬੜੀਆਂ ਟਰਾਲੀਆਂ ਬਣਦੀਆਂ, 32 32 ਪਤਾ ਨਹੀਂ ਕਿੱਡੇ ਕਿੱਡੇ।
ਤਾਂ 32 ਫੁੱਟ ਇਹ ਤਾਂ ਸਾਡੀ ਲਿਫਟ ਤੋਂ ਤਾਂ ਬਾਹਰ ਐਵੇਂ ਕੀ ਇਹੀ ਜੋ ਮਰਜ਼ੀ ਕਹੀ।
ਉਹ ਮੈਂ ਹੱਸਦਾ ਤਾਂ ਮਾਂ ਵੀ ਦੇਖ ਲਓ ਵੀ ਐਡੀ ਨੂੰ ਹਨਾ, ਵੀ ਕਬੀਰ ਕਹਿੰਦਾ ਬਣ ਵੀ ਉਰੀ ਦੀ ਹੋ ਰਹੀ ਆ।
ਹਾਂ, ਜੱਟ ਬਣਵਾਈ ਜਾਂਦੇ ਅਸੀਂ ਬਣਾਈ ਜਾਂਦੇ ਆ, ਪਰ ਅਸੀਂ ਕਹਿੰਦੇ ਇਹ ਤਾਂ ਮਤਲਬ ਹੁਣ ਉਹਨਾਂ ਦੀ ਹੈਡਕ ਰਹਿ ਜਾਣੀ ਹੈ, ਜਾਣੀ ਕਿ ਇਹਨੂੰ ਲਿਜਾਣਾ ਕਿੱਥੋਂ ਦੀ ਹੈ, ਕਿਹੜੇ ਰਸਤਿਆਂ ਥਾਣੀ ਲਿਜਾਣਾ ਤਾਂ ਉਹਨਾਂ ਦੀ ਉਹਨਾਂ ਪਤਾ।
ਅੱਛਾ, ਬਣ ਵੀ ਕਹਿੰਦੇ ਵੀ ਦੂਏ ਲੋਟ ਰਹੀ ਆ, ਵੀ ਇਹ ਜ਼ੋਰ ਵੀ ਮਾਰੂਗੀ, ਲਿਫਟ ਵੀ ਚੱਕੂਗੀ, ਤਿੰਨ ਧੁਰੇ ਲੱਗ ਰਹੇ ਆ।
ਹਾਂ, ਉਹ ਤਾਂ ਹੈ ਨਾ, ਉਹ ਤਾਂ ਉਹ ਚੀਜ਼ ਦੀ ਤਾਂ ਚਲੋ ਸਾਡੀ ਜ਼ਿੰਮੇਵਾਰੀ ਹੋਊਗੀ ਵੀ ਜ਼ੋਰ ਮਾਰੂਗੀ ਟਰੈਕਟਰ ਲੈਫਟ ਚੱਕੂਗਾ ਤਾਂ ਸਾਡੀ ਜ਼ਿੰਮੇਵਾਰੀ
ਇਹ ਜਿਹੜੀ ਧੂਰੇ ਵਾਲਾ ਸਿਸਟਮ ਹੈ, ਇਹ ਪੂਰਾ ਕਾਮਯਾਬ ਹੈ ਜੀ, ਜਿਹੜਾ ਆਪਾਂ ਧੂਰਾ ਪਾਉਂਦੇ ਆ ਟਰਾਲੀ ਨੂੰ 22 ਫੁੱਟ ਤੋਂ ਸਟਾਰਟ ਕਰ ਲੈਂਦੇ ਆ, ਵੀ ਇਹ ਮਤਲਬ ਸੁਖਾਲਾ ਹੋ ਗਿਆ ਕੰਮ।
ਹੈ। ਇਹਨੂੰ ਮਤਲਬ ਬਹੁਤ ਹਿਸਾਬ ਨਾਲ ਚਲਾਉਣੀ ਪੈਣੀ ਹੈ, ਜਿੱਦ ਕਹਿੰਦੇ ਵੀ ਸਿਆਣਾ ਬੰਦਾ ਇਹ ਚਲਾ ਸਕਦਾ, ਯਾਨੀ ਕਿ ਸਿਆਣਾ ਡਰਾਈਵਰ ਹੋਣਾ ਚਾਹੀਦਾ। ਯਾਨੀ
ਜਿਵੇਂ ਮੰਨ ਲਓ ਮੋੜ ਮੂੜ ਕੱਟਦੀ ਹੈ ਟਰਾਲੀ,
ਇਹ ਕਹਿੰਦਾ ਹਰ ਕੰਮ ਲਈ ਬੰਦੇ ਦੀ ਮਤਲਬ ਸਿਆਣਪ ਬਹੁਤ ਜ਼ਰੂਰੀ ਆ। ਉਸ ਬੰਦੇ ਨੂੰ ਪਤਾ ਹੋਣਾ ਚਾਹੀਦਾ ਵੀ ਮੇਰੀ ਟਰਾਲੀ ਪਿੱਛੋਂ ਕਿੱਥੋਂ ਦੀ ਲੰਘਣੀ ਹੈ।
ਵੀ ਉਨੀਓ ਪਿੱਛੇ ਨੂੰ ਵੀ ਘੁੰਮ ਕੇ ਆਉਣੀ ਹੈ ਵੀ
ਬਿਲਕੁਲ, ਇਹ ਤਾਂ ਹੈ ਨਹੀਂ ਵੀ ਟਾਈਮ ਮੋੜ ਦਿੱਤੀ ਵੀ ਦੂਜੇ ਨੂੰ ਥੱਲੇ ਦੇ ਦਿੱਤਾ।
ਨਹੀਂ, ਇਹ ਬਾਬਾ ਜੀ ਜਿਵੇਂ ਮਤਲਬ ਹੁਣ ਮੋੜਤਾ, ਮੰਨ ਲਓ ਪੂਰੀ ਵਜਨ ਆ ਟਰਾਲੀ ਦੇ ਵਿੱਚ, ਹੱਬ ਤੇ ਵੀ ਲੋਡ ਤਾਂ ਬਹੁਤ ਪਾਉਂਦੀ ਹੋਊ।
ਹਾਂ, ਇਹ ਤਾਂ ਉਹੀ ਗੱਲ ਕਹਿੰਦਾ ਇਹ ਤਾਂ ਹੈ ਨਹੀਂ ਵੀ ਦੂਜੇ ਨੂੰ ਆਪਾਂ ਥੱਲੇ ਦੇ ਦਈਏ, ਆਹ ਦੂਏ ਨੂੰ ਥੱਲੇ ਆਪਾਂ ਦੇ ਲਈਏ ਵੀ ਸਾਡਾ ਟਰੈਕਟਰ ਨਿਕਲੇ।
ਹਾਂ, ਉਹ ਦੂਏ ਨੂੰ ਨਹੀਂ
ਇਹ ਤਾਂ ਮਤਲਬ ਅਗਲੇ ਦੀ ਮਤਲਬ ਬਹੁਤ ਸਿਆਣਪ ਨਾਲ ਚੱਲਣ ਵਾਲੀ ਗੱਲ ਹੈ।
ਬੜੇ ਸਿਆਣਪ ਨਾਲ ਚਲਾਉਣੇ ਵਾਲੀ ਚੀਜ਼ ਹੈ। ਜੀ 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 ਜੀ। ਤੇ ਬਾਬਾ ਜੀ ਉਹਨੇ ਮਤਲਬ ਮੇਨ ਨੇ ਇੱਥੇ ਜੋ ਮਤਲਬ ਪੂਰਾ ਧਾਮ ਦੇਖਦੇ ਆ, ਇਹਨਾਂ ਦੇ ਬੇਟੇ ਨੇ ਅੱਗੇ ਕਮਾਂਡ ਸਾਂਭੀ ਹੋਈ ਆ।
ਪਹਿਲਾਂ ਸਾਡੇ ਫਾਦਰ ਸਾਹਿਬ ਨੇ
ਪਹਿਲਾਂ ਫਾਦਰ ਸਾਹਿਬ ਬਾਬਾ ਜੀ ਦੇ, ਜਿਹੜੀ ਮਤਲਬ ਉਹੀ ਇਹਨਾਂ ਦੇ ਪੜਦਾਦੇ।
ਸਾਡੇ ਫਾਦਰ ਸਾਹਿਬ ਨੇ ਚੱਕੀ ਲਾਈ ਸੀ ਇਹ। ਸਾਡੇ ਕੋਲ 26/8/66 ਦਾ ਸੇਲ ਟੈਕਸ ਨੰਬਰ ਵੀ ਪੁਰਾਣਾ ਹੈਗਾ।
ਅੱਛਾ,
66 ਦੇ ਵਿੱਚ ਸੇਲ ਟੈਕਸ ਨੰਬਰ ਰਿਹਾ 26/8/66 ਹੈ, ਉਹਦੀ ਡੇਟ ਜਾਣੀ ਕਿ ਸਾਨੂੰ ਡੇਟ ਵੀ ਯਾਦ ਹੈ।
ਠੀਕ ਹੈ ਠੀਕ ਹੈ ਠੀਕ ਹੈ ਜੀ। ਪਹਿਲਾਂ ਤੋਂ ਟਰਾਲੀਆਂ ਦੇ ਕੰਮ ਸ਼ੁਰੂ ਕਰਿਆ ਫਿਰ?
ਪਹਿਲਾਂ ਐਕਸਲ ਦਾ ਟਰੱਕ ਦੇ ਉੱਪਰ
ਪਹਿਲਾਂ ਤਾਂ ਟਰੱਕਾਂ ਦੇ ਐਕਸਲਾਂ ਦਾ, ਹੋਰ ਨਹੀਂ ਜਾਣੀ ਕਿਸੇ ਫੀਲਡ 'ਚ ਨਹੀਂ ਵੀ ਹਲ ਤੋਂ ਅੱਗੇ ਤਵੀਆਂ ਦਾ ਉਹ ਨਹੀਂ?
ਉਹ ਤਾਂ ਬਣਦੇ, ਉਹ ਵੀ ਬਣਾਏ ਆ ਹਲ ਤਵੀਆਂ ਸੋ ਅੱਗੇ, ਮਤਲਬ ਜਿੱਦਾਂ ਹੁਣ ਟਾਈਮ ਹੀ ਨਹੀਂ ਲੱਗਦਾ, ਹੁਣ ਤਾਂ ਟਰਾਲੀਆਂ ਦਾ ਰਸ਼ ਜ਼ਿਆਦਾ ਜੀ।
ਅੱਛਾ, ਉਹ ਤਾਂ ਬਣਾਉਂਦੇ ਹੀ ਬਣਾਉਂਦੇ ਤੇ। ਹਾਂ, ਹੁਣ ਤਾਂ ਇੱਧਰੋਂ ਹੀ ਨਹੀਂ ਵੇਲ ਜੀ ਪੂਰਾ, ਮੈਂ ਦੇਖ ਕੇ ਆਇਆ ਧਾਮ ਜਾਮ ਬਾਈ ਕਹਿੰਦੇ।
ਦੂਜੀ ਫੈਕਟਰੀ 'ਚ ਪਿਆ ਸਮਾਨ ਸਾਰਾ, ਹਲਾਂ ਹੁਲਾਂ ਦਾ ਸਾਰਾ ਸਮਾਨ ਪਿਆ ਹੁੰਦਾ, ਚੱਲਦਾ ਬਣਦੇ ਉੱਧਰ।
ਅੱਛਾ, ਉੱਧਰ ਪਿਆ ਜੀ। ਠੀਕ ਹੈ ਠੀਕ ਹੈ ਜੀ, ਠੀਕ ਹੈ ਠੀਕ ਹੈ। ਅੱਜ ਟਰਾਲੀ ਜਾ ਰਹੀ ਹੈ ਜੀ ਸਾਡੇ ਏਰੀਏ ਦੇ ਵਿੱਚ, ਪਹਿਲੀ ਟਰਾਲੀ ਜਾ ਰਹੀ ਹੈ ਤੁਹਾਡੀ।